ਹੁਣ ਸੁਖਪਾਲ ਸਿੰਘ ਖਹਿਰਾ ਦੇ ਨਾਲ ਕਿੰਨੇ ਕੁ ਲੋਕ ਜੁੜ ਗਏ ਹੈਗੇ ਨੇ? ਮਤਲਬ ਪੰਜਾਬ ਦੀ ਜਨਤਾ ਵੀ ਤਮਾਸ਼ਾ ਦੇਖਦੀ ਹੈ ਕਿ ਲੋਕਾਂ ਨੇ ਜੇਲ੍ਹਾਂ ਭਰ ਦਿੱਤੀਆਂ, ਕੀ ਲੋਕਾਂ ਨੇ ਥਾਣੇ ਦਾ ਘਿਰਾਓ ਕਰ ਦਿੱਤਾ ਹੈਗਾ। ਹਰ ਕੋਈ ਲੋਕ, ਪੰਜਾਬ ਦੇ ਲੋਕ ਨਾ, ਉਹ ਤਮਾਸ਼ਾ ਦੇਖਣ ਵਾਲੇ ਲੋਕ ਹੈਗੇ ਨੇ ਕਿ ਅੱਗ ਲਾਇਆ ਕਹਿੰਦੇ ਨੇ ਡੱਬੂ ਕੰਧ ਤੇ ਚੜ੍ਹ ਗਿਆ, ਉਹ ਪੰਜਾਬ ਦੀ ਜਨਤਾ ਬਣ ਚੁੱਕੀ ਹੈ। ਕਿ ਇਸ ਕਰਕੇ ਕੌਣ ਬੋਲੂਗਾ? ਕਿ ਸੁਖਪਾਲ ਸਿੰਘ ਖਹਿਰਾ ਨੂੰ ਸਰਕਾਰ ਝੁਕਾਉਣ ਤੇ ਲੱਗੀ ਹੋਈ ਆ। ਸਰਕਾਰ ਕਹਿੰਦੀ ਕਿ ਸੁਖਪਾਲ ਸਿੰਘ ਖਹਿਰਾ ਝੁਕੇ ਤੇ ਫਿਰ ਸਾਨੂੰ ਆਊਗਾ ਮਜ਼ਾ। ਉਹ ਨਾ ਤੇ ਬਾਦਲ ਅੱਗੇ ਝੁਕਿਆ ਸੀ, ਨਾ ਉਹ ਕੈਪਟਨ ਅਮਰਿੰਦਰ ਸਿੰਘ ਅੱਗੇ ਝੁਕਿਆ ਸੀ, ਨਾ ਉਹ ਡੀਜੀਪੀ ਸੁਮੇਧ ਸੈਣੀ ਅੱਗੇ ਝੁਕਿਆ ਸੀ। ਕਿ ਕਾਂਗਰਸ ਪਾਰਟੀ ਲੱਗਦਾ ਕਿ ਦੇਰ ਬਾਅਦ ਜਾਗੇ ਨੇ, ਇਹਨਾਂ ਨੂੰ ਤੇ ਉਸ ਦਿਨ ਹੀ ਚਾਹੀਦਾ ਸੀ ਜਿਸ ਦਿਨ ਢਾਈ ਵਜੇ ਦੇ ਕਰੀਬ ਕਪੂਰਥਲਾ ਪੁਲਿਸ ਪਰਚਾ ਦਰਜ ਕਰ ਦਿੰਦੀ, ਉਸ ਦਿਨ ਤੁਹਾਨੂੰ ਥਾਣੇ ਦਾ ਘਿਰਾਓ ਕਰਨਾ ਚਾਹੀਦਾ ਸੀ, ਉਸ ਦਿਨ ਤੁਹਾਨੂੰ ਜੇਲ੍ਹ ਦਾ ਘਿਰਾਓ ਕਰਨਾ ਚਾਹੀਦਾ ਸੀ।
ਤੇ ਕਾਂਗਰਸ ਨੂੰ ਦੂਜਾ ਫਿਕਰ ਵੀ ਹੈ ਨਾ, ਦਿੱਲੀ ਵੀ ਕਾਫੀ ਗੇੜੇ ਲੱਗ ਰਹੇ ਆ, ਹਾਈ ਕਮਾਂਡ ਬੁਲਾ ਰਹੀ ਹੈ, ਕਦੇ ਆਪ ਚਲੇ ਜਾਂਦੇ ਆ ਮਨਾਉਣ ਖਾਤਰ।
ਜਾਂ ਫਿਰ ਗੱਠਜੋੜ ਹੋਊਗਾ ਜਾਂ ਤੁਹਾਡੇ ਲੀਡਰਾਂ ਦੇ ਛਿੱਤਰ ਪੈਣਗੇ, ਦੋ ਚੀਜ਼ਾਂ ਇਕੱਠੀਆਂ ਨਹੀਂ ਹੋ ਸਕਦੀਆਂ। ਇਸ ਕਰਕੇ ਉਸ ਤੋਂ ਬਾਅਦ ਸੁਖਪਾਲ ਖਹਿਰੇ ਦੇ ਖਿਲਾਫ ਜਿੱਦਣ ਦਾ ਪਰਚਾ ਦਰਜ ਕੀਤਾ ਢਾਈ ਵਜੇ ਦੇ ਕਰੀਬ, ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਵੀ ਚੁੱਪ ਕਰ ਗਏ ਹੈਗੇ ਨੇ, ਕਾਂਗਰਸ ਪਾਰਟੀ ਦੇ ਵੱਡੇ ਲੀਡਰ ਵੀ ਚੁੱਪ ਕਰ ਰਹੇ ਨੇ। ਕਈ ਡਰਦੇ ਮਾਰੇ ਹੀ ਭਗਵੰਤ ਮਾਨ ਦੇ ਨਾਲ ਯਾਰੀਆਂ ਧੱਕੇ ਨਾਲ ਪੁਗਾਈ ਪਾ ਰਹੇ ਨੇ। ਲੜਾਈ ਕਿਸੇ ਦੀ ਹੋ ਰਹੀ ਹੈ, ਉਹ ਕਹਿ ਕੇ ਨਹੀਂ ਨਹੀਂ ਭਗਵੰਤ ਮਾਨ ਬਹੁਤ ਚੰਗਾ ਕੰਮ ਕਰ ਰਿਹਾ ਹੈਗਾ ਜੀ। ਹੁਣ ਨਵਜੋਤ ਸਿੰਘ ਸਿੱਧੂ ਨੇ ਜਿਵੇਂ ਕੱਲ੍ਹ ਆ ਕੇ ਟਿੱਪਣੀ ਕੀਤੀ ਹੈਗੀ ਆ ਸੁਖਪਾਲ ਸਿੰਘ ਖਹਿਰੇ ਦੇ, ਮਤਲਬ ਕੀ ਅਸੀਂ ਉਹਨੇ ਕਿਹਾ ਕਿ ਵੀ ਅਸੀਂ ਇਹਨੂੰ ਇਨਸਾਫ ਦਵਾ ਰਹੇ ਨੇ। ਤੇ ਉਸ ਤੋਂ ਬਾਅਦ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਲੱਗਾ, ਪ੍ਰਤਾਪ ਬਾਜਵਾ ਨੂੰ ਸਾਹਿਬ ਨੂੰ ਚੰਗ ਲੱਗਾ, ਔਰ ਜਿਹੜੇ ਨਵੇਂ ਦਵਿੰਦਰ ਆਜ਼ਾਦ ਵੀ ਚਲੋ ਆਪਾਂ ਜੇਲ੍ਹ 'ਚ ਮਿਲਣ ਚਲੇ ਜਾਂਦੇ ਹਾਂ। ਸਵਾਲ ਹੈ ਕਿ ਇੰਨੇ ਦਿਨ ਜੇਲ੍ਹ ਦੇ ਵਿੱਚ ਕਿਉਂ ਤੁਸੀਂ ਉਦੋਂ ਦੇ ਕਿਉਂ ਨਹੀਂ ਮਿਲਣ ਗਏ? ਜੇ ਤੁਹਾਡੇ ਪਾਰਟੀ ਦਾ ਤੁਸੀਂ ਉਹਨੂੰ ਮੰਨਦੇ ਕਿ ਸਾਡਾ ਝੁਝਾਰੂ ਵਰਕਰ ਆ, ਸਾਡਾ ਐਮ ਐਲ ਏ ਆ, ਸਾਡਾ ਉਹ ਸਭ ਤੋਂ ਵੱਡੀ ਗੱਲ ਕਿ ਆਲ ਇੰਡੀਆ ਕਾਂਗਰਸ ਕਮੇਟੀ ਦੇ ਕਿਸਾਨ ਸੈੱਲ ਦਾ ਉੱਪਰ ਪ੍ਰਧਾਨ ਆ ਸੁਨੀਲ ਜਾਖੜ ਸਾਹਿਬ ਵਾਲੀ, ਫਿਰ ਉਹ ਜਿਹੜੀ ਬੋਲ ਨੇ ਲੋਕੀ ਸੱਚ ਮੰਨ ਲੈਣ। ਸੁਖਪਾਲ ਸਿੰਘ ਖਹਿਰਾ ਤੇ ਇੱਦਾਂ ਦੇ ਹੋਰ ਵਾਰ ਦਾਂਗੇ, ਐਡੀ ਗੱਲ ਗੱਠਜੋੜ ਹੋਇਓ ਸਾਡਾ, ਸਾਡੀ ਚਮੜੀ ਬਚੀ ਰਵੇ ਹੈਗੀ। ਸੁਖਪਾਲ ਸਿੰਘ ਖਹਿਰਾ ਦੀ ਤੇ ਚਮੜੀ ਉਧੜ ਹੀ ਗਈ ਹੈਗੀ। ਹੁਣ ਸੁਖਪਾਲ ਸਿੰਘ ਖਹਿਰਾ ਨੇ ਕੋਈ ਹੇਰਾਫੇਰੀ ਤਾਂ ਕੀਤੀ ਨਹੀਂ ਹੈ। ਹੁਣ ਉਹ ਸੋਚੋ ਜਿਨ੍ਹਾਂ ਨੇ ਹੇਰਾਫੇਰੀ ਕੀਤੀ ਹੋਵੇ ਉਹਨਾਂ ਨੂੰ ਕਿੰਨਾ ਡਰ ਸਤਾ ਰਿਹਾ ਹੋਊਗਾ ਭਗਵੰਤ ਮਾਨ ਦਾ। ਉਹ ਤਾਂ ਰੋਜ਼ ਕੰਬਦੇ ਹੋਣਗੇ, ਇੱਕ ਤਾਂ ਠੰਡ ਦੇ ਵਿੱਚ ਕੰਬ ਰਹੇ ਹੋਣੇ ਵੀ ਇਹ ਪਾਲਾ ਬਹੁਤ ਜ਼ਿਆਦਾ ਵਾ, ਇੱਕ ਭਗਵੰਤ ਮਾਨ ਤੋਂ ਡਰੀ ਜਾ ਰਹੇ ਹੈਗੇ ਨਾ ਜੀ। ਪੰਜਾਬ ਦੀ ਜਨਤਾ ਕਿਉਂ ਇੰਨੀ ਦੱਬੀ ਕੁਚਲੀ ਹੋਈ ਹੈ ਨਾ ਜੀ।
ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਪੰਜਾਬ ਦੇ ਨਾਲ ਜੁੜੇ ਹੋਏ ਤਿੰਨ ਅਹਿਮ ਮੁੱਦਿਆਂ ਦੇ ਉੱਤੇ ਗੱਲਬਾਤ ਕਰਾਂਗੇ, ਸਿਆਸਤ ਨੂੰ ਵੀ ਪ੍ਰਭਾਵਿਤ ਕਰਦੇ ਨੇ। ਸਭ ਤੋਂ ਪਹਿਲਾ ਮੁੱਦਾ, ਕਾਂਗਰਸ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੂੰ ਨਾਭਾ ਜੇਲ੍ਹ ਦੇ ਵਿੱਚ ਕਾਂਗਰਸ ਦੀ ਲੀਡਰਸ਼ਿਪ ਮਿਲਣ ਜਾਂਦੀ ਹੈ, ਇੰਚਾਰਜ ਵੀ, ਪ੍ਰਧਾਨ ਵੀ ਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਵੀ। ਤਾਂ ਇਸ ਮਿਲਣੀ ਤੋਂ ਬਾਅਦ ਜਿਹੜਾ ਪ੍ਰੈਸ ਦੇ ਨਾਲ ਬਿਆਨ ਸਾਂਝਾ ਕੀਤਾ ਗਿਆ ਹੈ ਕਾਂਗਰਸ ਦੇ ਵੱਲੋਂ, ਉਹ ਕਿੰਨਾ ਕੁ ਪ੍ਰਭਾਵਸ਼ਾਲੀ ਹੈ ਜਾਂ ਹੋਰ ਵੀ ਸੁਖਪਾਲ ਖਹਿਰਾ ਮਾਮਲੇ ਦੇ ਵਿੱਚ ਕਾਂਗਰਸ ਨੂੰ ਲੜਾਈ ਲੜਨ ਦੀ ਲੋੜ ਹੈ, ਇਸ ਦੇ ਉੱਤੇ ਚਰਚਾ ਕਰਾਂਗੇ। ਨਾਲ ਗੱਲ ਕਰਾਂਗੇ ਨਵਜੋਤ ਸਿੰਘ ਸਿੱਧੂ ਦੀ, ਉਹ ਐਨਜੀਟੀ ਸਿੱਧਾ ਪਹੁੰਚੇ ਨੇ, ਜਿਹੜੀ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਹੈ ਤੇ ਉਸ ਦੇ ਨਾਲ ਐਨਜੀਟੀ ਦੇ ਵਿੱਚ ਕੀ ਅਗਲੀ ਜਿਹੜੀ ਤਰੀਕ 'ਚ ਸੁਣਵਾਈ ਹੋਣੀ ਹੈ, ਉਸ ਦੇ ਵਿੱਚ ਪੰਜਾਬ ਸਰਕਾਰ ਨੂੰ ਕੀ ਜਵਾਬ ਦੇਣਾ ਪੈ ਸਕਦਾ ਹੈ? ਕੀ ਪੰਜਾਬ ਸਰਕਾਰ ਉਸ ਮਾਮਲੇ ਦੇ ਵਿੱਚ ਵੀ ਚੱਕਰਾਂ 'ਚ ਪੈ ਸਕਦੀ ਹੈ ਕਿ ਨਹੀਂ? ਇਸ ਦੇ ਮਾਇਨੇ ਕੀ ਨੇ, ਇਸ ਦੀ ਵੀ ਗੱਲ ਕਰਾਂਗੇ। ਨਾਲ ਗੱਲ ਕਰਾਂਗੇ ਅਕਾਲ ਤਖਤ ਸਾਹਿਬ ਦੇ ਜਿਹੜੇ ਉਹ ਜਥੇਦਾਰ gurdev singh kaunke, ਜਿਨ੍ਹਾਂ ਦੀ ਹਮੇਸ਼ਾ ਉਸ ਕੇਸ ਦੀ ਅੱਜਕੱਲ੍ਹ ਚਰਚਾ ਹੋ ਰਹੀ ਹੈ ਰਿਪੋਰਟ bp Tiwari ਦੀ ਆਉਣ ਤੋਂ ਬਾਅਦ, ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਕੌਂਕੇ ਪਿੰਡ ਪਹੁੰਚੇ ਨੇ ਖੁਦ ਔਰ ਉੱਥੇ ਉਹਨਾਂ ਨੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਹੈ। ਇਸ ਗਤੀਵਿਧੀ ਦਾ ਜਾਂ ਇਸ ਸੁਖਬੀਰ ਸਿੰਘ ਬਾਦਲ ਦੇ ਕਦਮ ਦੇ ਨਾਲ ਕਿੰਨਾ ਕੁ ਅਸਰ ਪੈਣ ਵਾਲਾ? ਸ਼੍ਰੋਮਣੀ ਅਕਾਲੀ ਦਲ ਨੇ ਹਾਲਾਂਕਿ ਉਸ ਰਿਪੋਰਟ ਨੂੰ ਉਸ ਤਰੀਕੇ ਨਾਲ ਨਹੀਂ ਮੰਨਿਆ ਜਿਵੇਂ ਕਿ ਬਾਕੀ ਲੋਕ ਚਰਚਾ ਕਰ ਰਹੇ ਨੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ, ਅਸੀਂ ਇਹਨਾਂ ਤਿੰਨਾਂ ਮੁੱਦਿਆਂ ਤੇ ਚਰਚਾ ਕਰਾਂਗੇ। ਸਭ ਤੋਂ ਪਹਿਲੀ ਗੱਲ ਕਰੀਏ ਜੀ ਸੁਖਪਾਲ ਸਿੰਘ ਖਹਿਰਾ ਕੇਸ ਦੀ। ਹਾਲਾਂਕਿ ਮੰਨਿਆ ਜਾ ਰਿਹਾ ਸੀ ਕਿ ਪਿਛਲੇ ਕੇਸ 'ਚ ਜ਼ਮਾਨਤ ਮਿਲ ਗਈ ਐਨਡੀਪੀਐਸ ਵਾਲੇ ਤੇ ਉਹ ਬਾਹਰ ਆਉਣਗੇ, ਪਰ ਉਦੋਂ ਪਹਿਲਾਂ ਹੀ ਰਾਤ ਨੂੰ ਦੋ ਵਜੇ ਪਰਚਾ ਹੋ ਗਿਆ ਤੇ ਹੁਣ ਜਿਹੜੀ ਅੱਜ ਗਤੀਵਿਧੀ ਦਿਖਾਈ ਹੈ ਕਾਫੀ ਦਿਨਾਂ ਬਾਅਦ ਕਾਂਗਰਸ ਲੀਡਰਸ਼ਿਪ ਨੇ, ਇਸ ਦੇ ਨਾਲ ਕੋਈ ਫਰਕ ਪਵੇਗਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਸਰਕਾਰ ਝੁਕਾਉਣ ਤੇ ਲੱਗੀ ਹੋਈ ਆ। ਸਰਕਾਰ ਕਹਿੰਦੀ ਕਿ ਸੁਖਪਾਲ ਸਿੰਘ ਖਹਿਰਾ ਝੁਕੇ ਤੇ ਫਿਰ ਸਾਨੂੰ ਆਊਗਾ ਮਜ਼ਾ। ਹੁਣ ਉਹ ਸੁਖਪਾਲ ਸਿੰਘ ਖਹਿਰਾ ਦੀ ਹੱਡੀ ਦੇ ਵਿੱਚ ਜਾਣ, ਉਹ ਸਰਕਾਰ ਤੇ ਇਸ ਸਰਕਾਰ ਅੱਗੇ ਕੀ ਝੁਕਣਾ, ਕਿਉਂਕਿ ਜਿਸ ਹਿਸਾਬ ਦੇ ਨਾਲ ਉਹਦੀ ਪੋਲਿਟਿਕਸ ਰਹੀ ਆ ਸੁਖਪਾਲ ਸਿੰਘ ਖਹਿਰਾ, ਉਹ ਨਾ ਤੇ ਬਾਦਲ ਅੱਗੇ ਝੁਕਿਆ ਸੀ, ਨਾ ਉਹ ਕੈਪਟਨ ਅਮਰਿੰਦਰ ਸਿੰਘ ਅੱਗੇ ਝੁਕਿਆ ਸੀ, ਨਾ ਉਹ ਡੀਜੀਪੀ ਸੁਮੇਧ ਸੈਣੀ ਅੱਗੇ ਝੁਕਿਆ ਸੀ। ਹੁਣ ਇਸ ਕਰਕੇ ਜਿਹੜਾ ਸਰਕਾਰ ਤੇ ਜਿਹੜਾ ਪਰਚਾ ਸਰਕਾਰ ਨੇ ਮੁੜ ਪਰਚਾ ਦਰਜ ਕਰ ਦਿੱਤਾ, ਹਾਲਾਂਕਿ ਕਾਂਗਰਸ ਪਾਰਟੀ ਲੱਗਦਾ ਕਿ ਦੇਰ ਬਾਅਦ ਜਾਗੇ ਨੇ, ਇਹਨਾਂ ਨੂੰ ਤੇ ਉਸ ਦਿਨ ਹੀ ਚਾਹੀਦਾ ਸੀ ਜਿਸ ਦਿਨ ਢਾਈ ਵਜੇ ਦੇ ਕਰੀਬ ਕਪੂਰਥਲਾ ਪੁਲਿਸ ਪਰਚਾ ਦਰਜ ਕਰ ਦਿੰਦੀ, ਉਸ ਦਿਨ ਤੁਹਾਨੂੰ ਥਾਣੇ ਦਾ ਘਿਰਾਓ ਕਰਨਾ ਚਾਹੀਦਾ ਸੀ, ਉਸ ਦਿਨ ਤੁਹਾਨੂੰ ਜੇਲ੍ਹ ਦਾ ਘਿਰਾਓ ਕਰਨਾ ਚਾਹੀਦਾ ਸੀ। ਘੱਟੋ ਘੱਟ ਤੁਸੀਂ ਆਪਣੀ ਜਿਹੜੀ ਰਜਾਈਆਂ 'ਚ ਬੈਠ ਕੇ ਠੰਡ ਦਾ ਆਨੰਦ ਨਹੀਂ ਮਾਣ ਸਕਦੇ। ਜੇ ਤੁਸੀਂ ਲੋਕਾਂ ਦੇ ਦਿਲ ਜਿੱਤਣੇ ਹੈਗੇ ਨੇ ਤੇ ਫਿਰ ਉਹ ਦੂਜਾ ਕਿੰਨਾ ਖਟਣਾ ਵੀ ਪਊਗਾ ਨਾ।
ਪਰ ਇਸ ਵੇਲੇ ਕਾਂਗਰਸ ਨੂੰ ਦੂਜਾ ਫਿਕਰ ਵੀ ਹੈ ਨਾ, ਦਿੱਲੀ ਵੀ ਕਾਫੀ ਗੇੜੇ ਲੱਗ ਰਹੇ ਆ, ਹਾਈ ਕਮਾਂਡ ਬੁਲਾ ਰਹੀ ਹੈ, ਕਦੇ ਆਪ ਚਲੇ ਜਾਂਦੇ ਆ ਮਨਾਉਣ ਖਾਤਰ ਕਿ ਅਸੀਂ ਗੱਠਜੋੜ ਦਾ ਕੀ ਸਟੈਂਡ ਲੈਣਾ।
ਜਾਂ ਫਿਰ ਗੱਠਜੋੜ ਹੋਊਗਾ ਜਾਂ ਤੁਹਾਡੇ ਲੀਡਰਾਂ ਦੇ ਛਿੱਤਰ ਪੈਣਗੇ, ਦੋ ਚੀਜ਼ਾਂ ਇਕੱਠੀਆਂ ਨਹੀਂ ਹੋ ਸਕਦੀਆਂ, ਜਾਂ ਤੇ ਯਾਰੀ ਆ ਜਾਂ ਫਿਰ ਸਿਆਸੀ ਦੁਸ਼ਮਣੀ ਆ। ਹੁਣ ਕਾਂਗਰਸ ਪਾਰਟੀ ਨੂੰ ਦੇਖਣਾ ਵਾ ਉਹਨੇ ਕਾਂਗਰਸ ਪਾਰਟੀ ਨੇ ਕਿ ਤੁਹਾਨੂੰ ਕਿਹੜੇ ਭਾਅ ਵਾਰਾ ਖਾਂਦਾ ਗਾ ਸੌਦਾ, ਗੱਠਜੋੜ ਵਾਰਾ ਸੌਦਾ ਖਾ ਰਿਹਾ ਕਿ ਜਾਂ ਫਿਰ ਤੁਹਾਡੇ ਜਿਹੜੇ ਲੀਡਰ ਫੜੇ ਜਾ ਰਹੇ ਨੇ, ਕੇਸ ਦਰਜ ਕੀਤੇ ਜਾ ਰਹੇ ਨੇ, ਜਲੀਲ ਕੀਤੇ ਜਾ ਰਹੇ ਨੇ, ਤੁਹਾਨੂੰ ਉਹ ਸੌਦਾ ਚੰਗਾ ਲੱਗੂਗਾ, ਉਹ ਤੇ ਦੇਖਣਾ ਗਾ। ਪਰ ਇੱਕ ਗੱਲ ਪੰਜਾਬ ਦੇ ਲੋਕਾਂ ਤੇ ਵੀ ਆ, ਉੱਦਾਂ ਕਹਿੰਦੇ ਪੰਜਾਬ ਦੇ ਲੋਕ ਹੀ ਕਹਿੰਦੇ ਕਿ ਕਿ ਜੇ ਹਕੂਮਤ ਅੱਗੇ ਕੋਈ ਬੋਲਦਾ ਨਹੀਂ, ਸਰਕਾਰ ਅੱਗੇ ਕੋਈ ਬੋਲੇ ਅਸੀਂ ਨਾਲ ਆ। ਹੁਣ ਸੁਖਪਾਲ ਸਿੰਘ ਖਹਿਰਾ ਦੇ ਨਾਲ ਕਿੰਨੇ ਕੁ ਲੋਕ ਜੁੜ ਗਏ ਹੈਗੇ ਨੇ, ਮਤਲਬ ਪੰਜਾਬ ਦੀ ਜਨਤਾ ਵੀ ਤਮਾਸ਼ਾ ਦੇਖਦੀ ਹੈ ਕਿ ਲੋਕਾਂ ਨੇ ਜੇਲ੍ਹਾਂ ਭਰ ਦਿੱਤੀਆਂ, ਕੀ ਲੋਕਾਂ ਨੇ ਥਾਣੇ ਦਾ ਘਿਰਾਓ ਕਰ ਦਿੱਤਾ ਹੈਗਾ। ਹਰ ਕੋਈ ਲੋਕ ਪੰਜਾਬ ਦੇ ਲੋਕ ਨਾ ਉਹ ਤਮਾਸ਼ਾ ਦੇਖਣ ਵਾਲੇ ਲੋਕ ਹੈਗੇ ਨੇ ਕਿ ਅੱਗ ਲਾਇਆ ਕਹਿੰਦੇ ਨੇ ਡੱਬੂ ਕੰਧ ਤੇ ਚੜ੍ਹ ਗਿਆ, ਉਹ ਪੰਜਾਬ ਦੀ ਜਨਤਾ ਬਣ ਚੁੱਕੀ ਹੈ। ਕਿ ਇਸ ਕਰਕੇ ਕੌਣ ਬੋਲੂਗਾ? ਇਸ ਕਰਕੇ ਉਸ ਤੋਂ ਬਾਅਦ ਸੁਖਪਾਲ ਖਹਿਰੇ ਦੇ ਖਿਲਾਫ ਜਿੱਦਣ ਦਾ ਪਰਚਾ ਦਰਜ ਕੀਤਾ ਢਾਈ ਵਜੇ ਦੇ ਕਰੀਬ ਆ, ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਵੀ ਚੁੱਪ ਕਰ ਗਏ ਹੈਗੇ ਨੇ, ਕਾਂਗਰਸ ਪਾਰਟੀ ਦੇ ਵੱਡੇ ਲੀਡਰ ਵੀ ਚੁੱਪ ਕਰ ਰਹੇ ਨੇ, ਕਈ ਡਰਦੇ ਮਾਰੇ ਹੀ ਭਗਵੰਤ ਮਾਨ ਦੇ ਨਾਲ ਯਾਰੀਆਂ ਧੱਕੇ ਨਾਲ ਪੁਗਾਈ ਪਾ ਰਹੇ ਨੇ। ਲੜਾਈ ਕਿਸੇ ਦੀ ਹੋ ਰਹੀ ਉਹ ਕਹਿ ਕੇ ਨਹੀਂ ਨਹੀਂ ਭਗਵੰਤ ਮਾਨ ਬਹੁਤ ਚੰਗਾ ਕੰਮ ਕਰ ਰਿਹਾ ਹੈਗਾ ਜੀ, ਖਾਸ ਕਰਕੇ ਕਿਉਂਕਿ ਕਈਆਂ ਨੂੰ ਭਾਲਦੇ ਹੈਗੇ ਕਿ ਇਸ ਵਾਰ ਅਸੀਂ ਜਾ ਕੇ ਸੰਗਰੂਰ ਇਲੈਕਸ਼ਨ ਲੜ ਲਾਂਗੇ।
ਤੇ ਉਹ ਸਵਾਲ ਇਹ ਕਿ ਜਿਹੜਾ ਹੁਣ ਨਵਜੋਤ ਸਿੰਘ ਸਿੱਧੂ ਨੇ ਜਿਵੇਂ ਕੱਲ੍ਹ ਆ ਕੇ ਟਿੱਪਣੀ ਕੀਤੀ ਹੈਗੀ ਆ ਸੁਖਪਾਲ ਸਿੰਘ ਖਹਿਰਾ ਦੇ, ਮਤਲਬ ਕੀ ਅਸੀਂ ਉਹਨੇ ਕਿਹਾ ਕਿ ਵੀ ਅਸੀਂ ਇਹਨੂੰ ਇਨਸਾਫ ਦਵਾ ਰਹੇ ਨੇ, ਤੇ ਉਸ ਤੋਂ ਬਾਅਦ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਲੱਗਾ, ਪ੍ਰਤਾਪ ਬਾਜਵਾ ਨੂੰ ਸਾਹਿਬ ਨੂੰ ਚੰਗ ਲੱਗਾ, ਔਰ ਜਿਹੜੇ ਨਵੇਂ ਦਵਿੰਦਰ ਯਾਦਵ, ਚਲੋ ਆਪਾਂ ਜੇਲ੍ਹ 'ਚ ਮਿਲਣ ਚਲੇ ਜਾਂਦੇ ਹਾਂ। ਸਵਾਲ ਹੈ ਕਿ ਇੰਨੇ ਦਿਨ ਜੇਲ੍ਹ ਦੇ ਵਿੱਚ ਕਿਉਂ ਤੁਸੀਂ ਉਦੋਂ ਦੇ ਕਿਉਂ ਨਹੀਂ ਮਿਲਣ ਗਏ?
ਜੀ
ਜੇ ਤੁਹਾਡੀ ਪਾਰਟੀ ਦਾ ਤੁਸੀਂ ਉਹਨੂੰ ਮੰਨਦੇ ਕਿ ਸਾਡਾ ਝੁਝਾਰੂ ਵਰਕਰ ਆ, ਸਾਡਾ ਐਮ ਐਲ ਏ ਆ, ਸਾਡਾ ਉਹ ਸਭ ਤੋਂ ਵੱਡੀ ਗੱਲ ਕਿ ਆਲ ਇੰਡੀਆ ਕਾਂਗਰਸ ਕਮੇਟੀ ਦੇ ਕਿਸਾਨ ਸੈੱਲ ਦਾ ਉੱਪਰ ਪ੍ਰਧਾਨ ਆ, ਤੇ ਤੁਹਾਡੇ ਇੱਕ ਕੌਮੀ ਲੀਡਰ ਫੜ ਕੇ ਜੇਲ੍ਹ ਦੇ ਵਿੱਚ ਸੁੱਟਿਆ ਗਿਆ ਤੇ ਤੁਸੀਂ ਚੁੱਪ ਕਰਕੇ ਬੈਠੇ, ਤੁਹਾਨੂੰ ਇਹ ਕਿ ਅਸੀਂ ਗੱਠਜੋੜ ਜੇ ਮਤਲਬ ਕੀ ਸੁਨੀਲ ਜਾਖੜ ਸਾਹਿਬ ਵਾਲੀ ਫਿਰ ਉਹ ਜਿਹੜੀ ਬੋਲ ਨੇ ਲੋਕੀ ਸੱਚ ਮੰਨ ਲੈਣ ਕਿ ਤੁਸੀਂ ਗੱਠਜੋੜ ਕਰਨਾ ਚਾਹੁੰਦੇ ਹੋ ਸੁਖਪਾਲ ਸਿੰਘ ਖਹਿਰਾ ਦੀ ਬਲੀ ਦੇ ਕੇ?
ਜੀ ਜਿਹੜਾ ਕਾਂਗਰਸ ਦਾ ਅੱਜ ਪ੍ਰੈਸ ਨੋਟ ਵੀ ਮੀਡੀਆ ਲਈ ਰਿਲੀਜ਼ ਕੀਤਾ ਗਿਆ, ਉਸ ਵਿੱਚ ਇੱਕ ਸ਼ਬਦ ਪਾਇਆ ਗਿਆ, ਕਥਿਤ ਬਦਲੇ ਦੀ ਰਾਜਨੀਤੀ। ਇਹ ਜਿਹੜਾ ਸ਼ਬਦ ਉਹਨਾਂ ਨੂੰ ਪਾਉਣਾ ਪਿਆ, ਕਾਂਗਰਸ ਦੀ ਮਜਬੂਰੀ ਸੀ ਜਾਂ ਅਣਜਾਣਪੁਣਾ ਇੰਨਾ ਕਾਂਗਰਸ ਪਾਰਟੀ 'ਚ ਮੀਡੀਆ ਸੈੱਲ ਦਾ?
ਨਹੀਂ, ਉਹੀ ਅੱਖਾਂ ਉਹੀ ਹੈ ਨਾ ਕਿ ਸਾਡਾ ਗੱਠਜੋੜ ਹੋ ਜੇ, ਪਰ ਇਹ ਆ ਸੁਖਪਾਲ ਸਿੰਘ ਖਹਿਰਾ ਫਿਰ ਕੀ ਕੋਈ ਗੱਲ ਨਹੀਂ, ਸੁਖਪਾਲ ਸਿੰਘ ਖਹਿਰਾ ਤੇ ਇੱਦਾਂ ਦੇ ਹੋਰ ਵਾਰ ਦਾਂਗੇ, ਐਡੀ ਗੱਲ ਗੱਠਜੋੜ ਹੋ ਜਾਵੇ ਸਾਡਾ, ਸਾਡੀ ਚਮੜੀ ਬਚੀ ਰਵੇ ਹੈਗੇ। ਸੁਖਪਾਲ ਸਿੰਘ ਖਹਿਰਾ ਦੀ ਤੇ ਚਮੜੀ ਉਧੜ ਹੀ ਗਈ ਹੈਗੀ, ਸਾਡੀ ਚਮੜੀ ਬਚੀ ਰਵੇ ਹੈਗੀ, ਇਹ ਸਵਾਲ ਹੈਗਾ। ਹੁਣ ਸੁਖਪਾਲ ਸਿੰਘ ਖਹਿਰਾ ਨੇ ਕੋਈ ਹੇਰਾ ਫੇਰੀ ਤਾਂ ਕੀਤੀ ਨਹੀਂ ਹੈ। ਹੁਣ ਉਹ ਸੋਚੋ ਜਿਨ੍ਹਾਂ ਨੇ ਹੇਰਾ ਫੇਰੀ ਕੀਤੀ ਹੋਵੇ ਉਹਨਾਂ ਨੂੰ ਕਿੰਨਾ ਡਰ ਸਤਾ ਰਿਹਾ ਹੋਊਗਾ ਭਗਵੰਤ ਮਾਨ ਦਾ। ਉਹ ਤਾਂ ਰੋਜ਼ ਕੰਬਦੇ ਹੋਣਗੇ, ਇੱਕ ਤਾਂ ਠੰਡ ਦੇ ਵਿੱਚ ਕੰਬ ਰਹੇ ਹੋਣੇ ਵੀ ਇਹ ਪਾਲਾ ਬਹੁਤ ਜ਼ਿਆਦਾ ਵਾ, ਤੇ ਇੱਕ ਭਗਵੰਤ ਮਾਨ ਤੋਂ ਡਰੀ ਜਾ ਰਹੇ ਹੈਗੇ ਨਾ ਜੀ। ਤੇ ਸਵਾਲ ਹੁਣ ਇਹ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੀ ਜਨਤਾ ਦੇ ਵੀ ਹੈ ਕਿ ਪੰਜਾਬ ਦੀ ਜਨਤਾ ਕਿਉਂ ਇੰਨੀ ਦੱਬੀ ਕੁਚਲੀ ਹੋਈ ਹੈ ਨਾ ਜੀ, ਕਿਉਂਕਿ ਇਹ ਹੈ ਕਿਉਂਕਿ ਲੀਡਰਸ਼ਿਪ ਨਹੀਂ ਹੈ, ਲੀਡਰਸ਼ਿਪ ਦੀ ਘਾਟ ਆ। ਪ੍ਰੋਬਲਮ ਤਾਂ ਇਹ ਹੈ ਕਿ ਬੀਜੇਪੀ ਵੀ ਪ੍ਰੈਸ ਕਾਨਫਰੰਸ ਕਰ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਵੀ ਪ੍ਰੈਸ ਕਾਨਫਰੰਸ। ਜਦ ਤੱਕ ਜਿਹੜੀ ਪੰਜਾਬ ਦੀ ਸਿਆਸਤ ਆ ਨੁੱਕੜ ਮੀਟਿੰਗਾਂ ਦੇ ਨਾਲ, ਧਰਨਿਆਂ ਦੇ ਨਾਲ ਨਹੀਂ ਹੁੰਦੀ ਨਾ, ਤਦ ਤੱਕ ਇਹ ਪੰਜਾਬ ਦੇ ਮਸਲੇ ਹੱਲ ਨਹੀਂ ਹੋਣੇ ਹੈਗੇ। ਤੁਹਾਨੂੰ ਤਾਂ ਨਿਕਲਣਾ ਪੈਣਾ, ਤੁਹਾਨੂੰ ਨਾ ਗਰਮੀ ਦੇਖਣੀ ਪੈਣੀ ਨਾ ਤੁਹਾਨੂੰ ਪਾਲਾ ਦੇਖਣਾ ਪੈਣਾ ਹੈਗਾ। ਹੁਣ ਆਹ ਹੁਣ ਸੁਖਪਾਲ ਸਿੰਘ ਖਹਿਰਾ ਵਾਲਾ ਮਸਲਾ ਹੈਗਾ, ਹੁਣ ਦੇਖੋ ਕੀ ਹੈ, ਹੁਣ ਕੋਰਟ ਦੇ ਵਿੱਚ ਸੁਣਵਾਈ ਹੈ, ਪਰ ਜਿਵੇਂ ਹੁਣ ਖਬਰਾਂ ਛਪ ਰਹੀਆਂ ਨੇ ਤੇ ਜਿਵੇਂ ਕਾਂਗਰਸ ਪਾਰਟੀ ਨੂੰ ਖਦਸ਼ੇ ਨੇ ਕਿ ਇਹਨਾਂ ਦੇ ਨਾਲ ਗੈਂਗਸਟਰਾਂ ਨਾਲ ਜੋੜਿਆ ਜਾ ਸਕਦਾ ਸੁਖਪਾਲ ਸਿੰਘ ਖਹਿਰਾ ਦਾ ਨਾਮ, ਤੇ ਜੇ ਗੈਂਗਸਟਰਾਂ ਦੇ ਨਾਲ ਸਰਕਾਰ ਨੇ ਜੁੜ ਗਿਆ ਜਾਂ ਪੁਲਿਸ ਨੇ ਜੋੜ ਦਿੱਤਾ, ਕਿਉਂਕਿ ਪੰਜਾਬ ਪੁਲਿਸ ਤੇ ਕੁਝ ਵੀ ਕਰ ਸਕਦੀ ਨਾ, ਪੰਜਾਬ ਪੁਲਿਸ ਤੇ ਕਹਿੰਦੇ ਬਾਂਦਰ ਨੂੰ ਸ਼ੇਰ, ਸ਼ੇਰ ਨੂੰ ਬਾਂਦਰ ਵੀ ਬਣਾ ਦਿੰਦੀ ਹੈਗੀ ਨਾ, ਜਦੋਂ ਤੁਹਾਡੇ ਥਰਡ ਡਿਗਰੀ ਟੌਰਚਰ ਕਰਦੇ ਹੋ ਤਾਂ ਸਾਹਮਣੇ ਜੇ ਉਹਨਾਂ ਦੇ ਨਾਲ ਗੈਂਗਸਟਰਾਂ ਦੇ ਨਾਲ ਤੁਸੀਂ ਨੈਟ ਜੋੜ ਦਿੱਤਾ ਕਿਤੇ ਨਾ ਕਿਤੇ ਨੈਟਵਰਕ, ਭੁਗਤਦੇ ਰਹੋ, ਕਿਤੇ ਜਾ ਕੇ ਦਸ ਸਾਲ ਬਾਅਦ ਬੰਦਾ ਬਰੀ ਹੋ ਜਾਂਦਾ, ਪਰ ਇੱਕ ਵਾਰ ਤੁਹਾਨੂੰ ਖੱਜਲ ਕਰ ਦਿੱਤਾ ਗਿਆ ਤਾਂ ਫਿਰ ਛੇ ਮਹੀਨੇ ਹੋਰ ਉਹਨੂੰ ਜ਼ਮਾਨਤ ਮਿਲਣੀ ਔਖੀ ਹੋ ਜੂਗੀ। ਕਿਉਂਕਿ ਇਵੇਂ ਲੱਗਦਾ ਕਿ ਪੰਜਾਬ ਸਰਕਾਰ ਸੁਖਪਾਲ ਸਿੰਘ ਖਹਿਰਾ ਦੇ ਨਾਲ ਕੋਈ ਨਿੱਜੀ ਕਰੜਾਂ ਕੱਢ ਰਹੀ ਹੈਗੀ ਆ। ਸਵਾਲ ਇਹ ਹੈ ਕਿ ਇਸ ਕਰਕੇ ਕਿ ਬੋਲਦੇ ਤੇ ਹੋਰ ਵੀ ਬਹੁਤ ਜ਼ਿਆਦਾ ਨੇ ਸਰਕਾਰ ਦੇ ਖਿਲਾਫ, ਲੇਕਿਨ ਸੁਖਪਾਲ ਸਿੰਘ ਖਹਿਰਾ ਵੀ ਬੋਲੇ ਤੇ ਇਹ ਕਿਉਂ ਬੋਲੇ, ਇਹ ਸਵਾਲ ਹੈ। ਕਿਉਂਕਿ ਸੁਖਪਾਲ ਸਿੰਘ ਖਹਿਰਾ ਹੁਣਾਂ ਨੇ ਕਿਉਂਕਿ ਨਾ aam aadmi party ਦਾ ਵੀ ਪਾਣੀ ਪੀਤਾ ਹੈਗਾ, ਤੇ ਇਸ ਕਰਕੇ ਉਹ ਲੱਗਦਾ ਹੋਊਗਾ ਕਿ ਸਾਡਾ ਜਿਹੜਾ ਪਾਣੀ ਪੀਤਾ ਹੈਗਾ, ਸਾਡੇ ਪਾਣੀ ਪੀ ਕੇ ਤੇ ਬੰਦਾ ਸਾਡੇ ਤੋਂ ਬਾਹਰ ਕਿਵੇਂ ਹੋ ਗਿਆ, ਤੇ ਜੇ ਬਾਹਰ ਹੋਊਗਾ ਤੇ ਫਿਰ ਇੰਨਾ ਚੱਲ ਕਿਵੇਂ ਗਿਆ, ਸਿਆਸਤ ਦੇ ਵਿੱਚ ਇੰਨਾ ਚਮਕ ਕਿਉਂ ਗਿਆ, ਉਹ ਵੀ ਇੱਕ ਵਜ੍ਹਾ ਹੋ ਸਕਦੀ ਨਾ ਜੀ।
ਜੀ, ਇੱਕ ਆਮ ਚਰਚਾ ਸੋਸ਼ਲ ਮੀਡੀਆ ਤੇ ਗਾਣਿਆਂ ਦੇ ਹਿਸਾਬ ਨਾਲ ਬੜੀ ਚੱਲਦੀ ਹੈ, ਕਹਿੰਦੇ ਚੱਲਦਾ ਹੈ ਧੱਕਾ ਅਸੀਂ ਤਾਂ ਕਰਦੇ ਹੋ, ਕਹਿੰਦੇ ਡੇਰਾ ਬੱਸੀ ਵਾਲਾ ਕ੍ਰਾਸ ਕਰ ਜੋ ਉਧਰ ਬਾਰਡਰ, ਸ਼ੰਭੂ ਬਾਰਡਰ, ਤਾਂ ਉਦੋਂ ਬਾਅਦ ਉਹਨਾਂ ਨਾਲ ਧੱਕਾ ਹੋਣ ਲੱਗ ਜਾਂਦਾ aam aadmi party ਨਾਲ। ਦਿੱਲੀ 'ਚ ਜਿਵੇਂ ਈਡੀ ਨੂੰ ਤੇ ਨੋਟਿਸ ਸਮਨਿੰਗ ਹੋ ਰਹੀ ਹੈ ਅਰਵਿੰਦ ਕੇਜਰੀਵਾਲ ਨੂੰ, ਤੇ ਇੱਧਰ ਕਹਿੰਦੇ ਜੋ ਮਰਜ਼ੀ ਚੱਲੇ, ਇਹ ਵੀ ਟਰੋਲਿੰਗ ਹੋ ਰਹੀ ਹੈ।
aam aadmi party ਦੇ ਨਾਲ ਧੱਕਾ ਨਹੀਂ ਹੋ ਰਿਹਾ। ਜੇ aam aadmi party ਦੇ ਨਾਲ ਧੱਕਾ ਕਰਦੀ ਸੈਂਟਰ ਸਰਕਾਰ ਤੇ ਇਹਨਾਂ ਦੇ ਹੁਣ ਤੱਕ ਬੜੇ ਜਾਣੇ ਫੜੇ ਜਾਂਦੇ ਹੈਗੇ। ਹੁਣ ਸੁਪਰੀਮ ਕੋਰਟ ਥੋੜ੍ਹਾ ਜਿਹਾ ਝੂਠ ਬੋਲਦੀ ਹੈਗੀ, ਉਹਨੇ ਕਿਹਾ ਕਿ ਤਿੰਨ ਸੌ ਅਠੱਤੀ ਕਰੋੜ ਰੁਪਏ ਦਾ ਉਹਦੇ ਦੇ ਵਿੱਚ ਲੈਣ ਦੇਣ ਹੋਇਆ। ਸੁਪਰੀਮ ਕੋਰਟ ਥੋੜ੍ਹਾ, ਸੁਪਰੀਮ ਕੋਰਟ ਦੇ ਜਿਹੜੇ ਡਾਕੂਮੈਂਟ ਉਹਦੇ ਵਿੱਚ ਹੋਏ ਨੇ, ਉਹਨਾਂ ਤਿੰਨ ਸੌ ਅਠੱਤੀ ਕਰੋੜ ਰੁਪਏ ਅੱਜ ਸੰਜੇ ਸਿੰਘ ਬਾਰੇ ਹਾਈ ਕੋਰਟ ਦੀਆਂ ਟਿੱਪਣੀਆਂ ਆਈਆਂ। aam aadmi party ਦਾ ਨਹੀਂ ਕੀ ਨਾ ਨਹੀਂ ਧੱਕਾ ਹੋਇਆ ਜਿੰਨਾ ਪੰਜਾਬ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੇ ਨਾਲ ਹੋ ਗਿਆ। ਹੁਣ ਸਵਾਲ ਇਹ ਹੈ ਕਿ aam aadmi party ਵਾਲੇ ਆਪੇ ਕਹੀ ਜਾਂਦੇ ਆ ਸਾਨੂੰ ਫੜ ਲੈਣਾ ਫੜ ਲੈਣਾ ਹੈਗਾ, ਕਿਉਂ ਫੜ ਲੈਣਾ ਹੈਗਾ? ਜੇ ਤਾਂ ਤੁਸੀਂ ਕੋਈ ਗਲਤੀ ਜਾਂ ਗੁਨਾਹ ਕੀਤਾ ਉਹ ਤਾਂ ਹੀ ਫੜਨਗੇ, ਤੇ ਐਵੇਂ ਥੋੜ੍ਹਾ ਕੋਈ ਫੜ ਲੂਗਾ। ਸਵਾਲ ਇਸ ਮਸਲੇ ਦੇ ਵਿੱਚ ਇਹ ਹੈਗਾ ਵਾ। ਹੁਣ ਆਹ ਜਿਹੜਾ ਅਸਲ ਵਿੱਚ ਰੌਲਾ ਗੱਠਜੋੜ ਦਾ ਹੈਗਾ, ਕਾਂਗਰਸ ਪਾਰਟੀ ਨੂੰ ਹੈ ਕਿ ਗੱਠਜੋੜ ਹੋ ਜੇ, ਸੁਖਪਾਲ ਸਿੰਘ ਖਹਿਰਾ ਕੀ ਸੁਖਪਾਲ ਸਿੰਘ ਖਹਿਰਾ ਤੋਂ ਇਲਾਵਾ ਹੋਰ ਵੀ ਅਸੀਂ ਕੁਰਬਾਨ ਕਰ ਦੇਵਾਂਗੇ, ਉਹ ਇਸ਼ੂ ਹੈ। ਕਿਉਂਕਿ ਵੀਹ ਸੌ ਚੌਵੀ ਦੀ ਲੋਕ ਸਭਾ ਜਿੱਤਣੀ ਆ ਉਹ ਮਹੱਤਵਪੂਰਨ ਹੈ ਕਾਂਗਰਸ ਪਾਰਟੀ ਵਾ, ਉਹਨਾਂ ਵਾਸਤੇ ਸੁਖਪਾਲ ਸਿੰਘ ਖਹਿਰਾ ਮਹੱਤਵਪੂਰਨ ਨਹੀਂ ਹੈਗਾ। ਕਿਉਂਕਿ ਇੱਕ ਪਾਸੇ ਰਾਮ ਮੰਦਿਰ ਦਾ ਉਦਘਾਟਨ ਹੋ ਜਾਣਾ ਤੇ ਬੀਜੇਪੀ ਨੇ ਘਰ ਘਰ ਜਾ ਕੇ ਪ੍ਰਚਾਰ ਤੇ ਹੋ ਹੀ ਰਿਹਾ ਉਹਨਾਂ ਦਾ ਕਿ ਜੇ ਬੀਜੇਪੀ ਨਾ ਹੁੰਦੀ ਤੇ ਕਦੀ ਵੀ ਅਯੋਧਿਆ ਨਹੀਂ ਸੀ ਬਣਨਾ। ਤੇ ਉਹ ਕਰਕੇ ਜਿਹੜਾ ਦੇਸ਼ ਤੇ ਭਰ ਦੇ ਵਿੱਚ ਜਿਹੜਾ ਹਿੰਦੂ ਵੋਟ ਬੈਂਕ ਇਕੱਠਾ ਕੀਤਾ ਹੈਗਾ ਉਹ ਇੱਕ ਉਹ ਸਿਆਸਤ ਹੈ। ਦੂਜੇ ਪਾਸੇ ਕਾਂਗਰਸ ਪਾਰਟੀ ਨੂੰ ਲੱਗਦਾ ਹੈ ਕਿ ਜੇ ਉਸ ਸਿਆਸਤ ਦੀ ਕਾਟ ਕਰਨੀ ਹੈਗੀ ਆ ਤਾਂ ਉਹ ਕਿਵੇਂ ਕਰਨੀ ਹੈ, ਉਹ ਗੱਠਜੋੜ ਹੀ ਆ। ਤੇ ਉਹ ਗੱਠਜੋੜ ਇਸ ਕਰਕੇ ਹੈ ਕਿ ਜਿਵੇਂ ਦਿੱਲੀ ਦੇ ਵਿੱਚ ਹੈ, ਦਿੱਲੀ ਦੇ ਵਿੱਚ aam aadmi party ਕਹਿੰਦੀ ਹੈ ਕਿ ਅਸੀਂ ਚਾਰ ਤੇ ਅਸੀਂ ਲੜਾਂਗੇ, ਤਿੰਨ ਤੇ ਕਾਂਗਰਸ ਪਾਰਟੀ ਲੜੂਗੀ। ਪੰਜਾਬ 'ਚ ਉਹ ਕਹਿ ਰਹੇ ਕਿ ਸੱਤ ਤੇ ਅਸੀਂ ਲੜਾਂਗੇ, ਛੇ ਤੇ ਕਾਂਗਰਸ ਪਾਰਟੀ ਲੜੂਗੀ। ਕਿਉਂਕਿ ਰੌਲਾ ਤੇ ਇਹ ਵੀ ਹੈਗਾ ਨਾ ਕਿ ਜਿੰਨੀਆਂ ਗੱਠਜੋੜ ਹੋਊਗਾ ਉਨੀਆਂ ਸੀਟਾਂ ਵੰਡੀਆਂ ਜਾਣਗੀਆਂ। ਔਰ ਵੈਸੇ ਵੀ aam aadmi party ਕੋਲ ਇਸ ਟਾਈਮ ਦਸ ਐਮ ਪੀ ਤੇ ਹੈ ਹੀ ਆ ਰਾਜ ਸਭਾ ਦੇ ਵਿੱਚ, ਉਹ ਵੀ ਇੱਕ ਵਾਧਾ ਹੋਣਾ ਹੈ।
ਜੀ। ਤਾਂ ਇੱਕ ਮਸਲੇ ਦੇ ਵਿੱਚ ਜਿਹੜੀ ਸਿਆਸਤ ਹੋ ਰਹੀ ਹੈ ਉਹਦੇ ਵਿੱਚ ਕਾਂਗਰਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਐਸੇ ਲੀਡਰ ਨੇ ਜਿਹੜੇ ਆਪਣੀ ਸਿਆਸਤ ਦਾ ਆਪਣੇ ਹਿਸਾਬ ਨਾਲ ਪਹੀਆ ਰੋੜੀ ਜਾ ਰਹੇ ਨੇ ਰੋੜੀ ਜਾ ਰਹੇ ਨੇ। ਇੱਕ ਤਾਂ ਪਬਲਿਕ ਮੀਟਿੰਗਾਂ ਹੋ ਰਹੀਆਂ, ਰੈਲੀਆਂ ਹੋ ਰਹੀਆਂ, ਤੇ ਨਾਲ ਹੀ ਉਹਨਾਂ ਨੇ ਇੱਕ ਨਵਾਂ ਫਨ ਅੜਾਇਆ, ਪੰਜਾਬ ਸਰਕਾਰ ਨੂੰ ਨੋਟਿਸ ਤੱਕ ਹੋ ਗਿਆ ਉਸ ਮਸਲੇ 'ਚ, ਐਨਜੀਟੀ ਤੱਕ ਪਹੁੰਚ ਗਏ ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ। ਹਾਲਾਂਕਿ ਮਾਈਨਿੰਗ ਦਾ ਮੁੱਦਾ ਪਹਿਲਾਂ ਹੋਰਨਾਂ ਲੀਡਰਾਂ ਨੇ ਵੀ ਬਹੁਤ ਚੁੱਕਿਆ, ਪਰ ਨਵਜੋਤ ਸਿੰਘ ਸਿੱਧੂ ਨੂੰ ਹੁਣ ਰਾਹ ਲੱਭ ਗਿਆ ਕਿ ਹੁਣ ਐਨਜੀਟੀ ਕੋਲ ਜਾਏ ਬਿਨਾਂ ਗੱਲ ਨਹੀਂ ਬਣਨੀ।
ਦੇਖੋ, ਮਾਈਨਿੰਗ ਤੇ ਪਹਿਲੇ ਨਾਲੋਂ ਜ਼ਿਆਦਾ ਹੋ ਰਹੀ ਹੈ। ਤੁਸੀਂ ਪੰਜਾਬ ਦੇ ਕਿਸੇ ਵੀ ਕੋਨੇ 'ਚ ਚਲੇ ਹੋ, ਜਿੱਥੇ ਵੀ ਨਹਿਰਾਂ ਜਾਂ ਦਰਿਆ ਜਾਂ ਸੂਏ ਵਗ ਰਹੇ ਨੇ ਜਾਂ ਜਿੱਥੇ ਪਹਾੜੀ ਏਰੀਆ ਕ੍ਰਸ਼ਰ ਨਜਾਇਜ਼ ਚੱਲ ਰਹੇ ਹੈਗੇ ਨੇ, ਉਹ ਤੇ ਇਹ ਸਰਕਾਰ ਦੇ ਵਿੱਚ ਕੌਣ ਮਾਈਨਿੰਗ ਕਰ ਰਿਹਾ, ਇਹ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਹੈਗਾ ਕਿ ਉਹ ਘੱਟੋ ਘੱਟ ਉਹਨਾਂ ਤੇ ਨਕੇਲ ਪਾਈ ਜਾਵੇ। ਕੀ ਤੁਹਾਡੇ ਬੰਦੇ ਨੇ ਜਾਂ ਬਾਹਰਲੇ ਬੰਦੇ ਨੇ? ਜੇ ਬਾਹਰਲੇ ਬੰਦੇ ਨੇ, ਕੀ ਤੁਹਾਡੇ ਬੰਦਿਆਂ ਦੀ ਜੇਬਾਂ ਗਰਮ ਹੋ ਰਹੀਆਂ ਨੇ? ਮਾਈਨਿੰਗ ਕਿਵੇਂ ਹੋ ਰਹੀ? ਮੰਨ ਕੇ ਚੱਲਦੇ ਕਿ ਪਿਛਲੀਆਂ ਸਰਕਾਰਾਂ ਵਿੱਚ ਮਾਈਨਿੰਗ ਹੋ ਰਹੀ ਹੈ ਤੇ ਹੁਣ ਤੁਹਾਡੀ ਸਰਕਾਰ ਦੇ ਵਿੱਚ ਜੇ ਮਾਈਨਿੰਗ ਹੋ ਰਹੀ ਹੈ, ਉਹ ਵਜ੍ਹਾ ਪੰਜਾਬ ਸਰਕਾਰ ਜਾਣਨਾ ਚਾਹੁੰਦਾ। ਤੁਸੀਂ ਤੇ ਰਾਜਨੀਤੀ ਕਰਨੀ ਹੈ ਸਿੱਖਣ ਆਏ ਸੀ, ਤੁਸੀਂ ਤਾਂ ਬਦਲਾਅ ਵਾਲੇ। ਜੇ ਤੁਹਾਡੀ ਸਰਕਾਰ ਦੇ ਵਿੱਚ ਇਹੋ ਜਿਹੀਆਂ ਕਾਲੇ ਕਾਰਨਾਮੇ ਹੋ ਰਹੇ ਨੇ ਤੇ ਫਿਰ ਪੰਜਾਬ ਦੇ ਲੋਕ ਕਿਹਦੇ ਕਿਹਦੇ ਵੱਲ ਮੂੰਹ ਕਿਹਦੇ ਵੱਲ ਵੇਖਣਗੇ? ਉਹਨਾਂ ਵੱਲ ਮੂੰਹ ਤੱਕ ਤੱਕ ਕੇ ਤੁਹਾਨੂੰ ਲੈ ਕੇ ਆਏ ਨੇ, ਬੰਨਵੇਂ ਤੋਂ ਦਿੱਤੇ। ਤੇ ਜੇ ਤੁਹਾਡੀ ਸਰਕਾਰ ਦੇ ਵਿੱਚ ਹੀ ਮਾਈਨਿੰਗ ਰੱਜ ਕੇ ਹੋ ਰਹੀ ਹੈ ਤੇ ਫਿਰ ਕੌਣ ਲੋਕ ਨੇ? ਬਾਹਰੋਂ ਤੇ ਕੋਈ ਆ ਕੇ ਨਹੀਂ ਕਰ ਰਿਹਾ। ਹੁਣ ਸਵਾਲ ਇਹ ਹੈ ਕਿ ਹੁਣ ਹਾਈ ਕੋਰਟ ਦੇ ਵਿੱਚ ਰੋਪੜ ਵਾਲਿਆਂ ਨੂੰ ਝਾੜ ਝੰਬ ਹੋਈ, ਰੋਪੜ ਦਾ ਐਸ ਐਸ ਪੀ, ਰੋਪੜ ਦੇ ਮਾਈਨਿੰਗ ਡਿਪਾਰਟਮੈਂਟ, ਰੋਪੜ ਦੇ ਰੈਵਨਿਊ ਡਿਪਾਰਟਮੈਂਟ ਝਾੜ ਝੰਬ ਹੋਈ ਹੈ, ਲੇਕਿਨ ਫਿਰ ਵੀ ਪੰਜਾਬ ਸਰਕਾਰ ਤੇ ਜੂੰ ਨਹੀਂ ਸਰਕੀ ਹੈਗੀ। ਔਰ ਦੂਜਾ ਹੁਣ ਨਵਜੋਤ ਸਿੰਘ ਸਿੱਧੂ ਨੂੰ ਲੱਗਦਾ ਕਿ ਕਿਉਂ ਨਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਕੋਲ ਜਾਈਏ, ਕਿਉਂਕਿ ਮਸਲਾ ਵਾਤਾਵਰਨ ਦੇ ਵੀ ਹੈ, ਮਸਲਾ ਪੰਜਾਬ ਦੀਆਂ ਸਰਹੱਦਾਂ ਦੇ ਵੀ ਹੈਗਾ, ਤੇ ਉਹ ਪੰਜਾਬ ਸਰਕਾਰ ਨੂੰ ਨੋਟਿਸ ਹੋ ਗਿਆ। ਹੁਣ ਸਵਾਲ ਹੈ ਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਕੋਲ ਉਨੀਆਂ ਪਾਵਰਾਂ ਨਹੀਂ ਜਿੰਨੀਆਂ ਹਾਈ ਕੋਰਟ ਕੋਲ ਪਾਵਰ ਹੈਗੀਆਂ। ਜੇ ਹਾਈ ਕੋਰਟ ਦੇ ਡੰਡੇ ਤੋਂ ਨਹੀਂ ਸਰਕਾਰ ਡਰੀ, ਜਾਂ ਮਾਈਨਿੰਗ ਕਰਨ ਵਾਲੇ ਲੋਕ ਨਹੀਂ ਡਰੇ, ਜਾਂ ਜਿਹੜੇ ਪੁਸ਼ਤ ਪਨਾਹੀ ਕਰੇ ਉਹ ਨਹੀਂ ਡਰੇ, ਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਜਾਂ ਹੋਰ ਮਰਜ਼ੀ ਟ੍ਰਿਬਿਊਨਲ ਕੋਲ ਚਲੇ ਜਾਓ। ਜਦ ਹਾਈ ਕੋਰਟ ਦੇ ਵਿੱਚ ਕਈ ਵਾਰ ਕੇਸ ਲੱਗ ਚੁੱਕਾ ਹੈਗਾ ਕਿ ਸਾਡੀਆਂ ਸਰਹੱਦਾਂ ਵੀ ਹੁਣ ਮਹਿਫੂਜ਼ ਨਹੀਂ ਆ, ਮਾਈਨਿੰਗ ਕਰਨ ਵਾਲਿਆਂ ਨੇ ਖੋਦ ਖੋਦ ਕੇ ਜਿਹੜੇ ਨੇ ਪੁਲ ਖਤਰੇ ਤੇ ਪੈ ਗਿਆ। ਜਿਹੜਾ ਪਿੱਛੇ ਜਿਹੇ ਰੋਪੜ ਦੇ ਵਿੱਚ ਹੀ ਕਿ ਇੰਨਾ ਹਿਮਾਚਲ ਤੇ ਪੰਜਾਬ ਨੂੰ ਪੁਲ ਜੋੜਦਾ ਹੈਗਾ, ਉੱਥੇ ਕੋਈ ਨਹੀਂ ਬੋਲਿਆ ਹੈਗਾ। ਮਤਲਬ ਪੰਜਾਬ ਦੇ ਲੀਡਰ ਜਾਂ ਲੀਡਰਾਂ ਦੀਆਂ ਜੋ ਜਿਹੜੇ ਲੋਕ ਜੇਬਾਂ ਗਰਮ ਕਰਦੇ, ਉਹਨਾਂ ਨੂੰ ਸਿਰਫ ਪੈਸਾ ਚੰਗਾ ਲੱਗਦਾ, ਉਹਨਾਂ ਨੂੰ ਨਾ ਪੰਜਾਬ ਦਾ ਵਾਤਾਵਰਨ ਚੰਗਾ ਲੱਗਦਾ, ਨਾ ਪੰਜਾਬ ਦੇ ਉਹਨਾਂ ਨੂੰ ਦਰਿਆ ਚੰਗੇ ਲੱਗਦੇ, ਨਾ ਪੁਲ ਚੰਗੇ ਲੱਗਦੇ, ਨਾ ਸਰਹੱਦਾਂ ਚੰਗੀਆਂ ਲੱਗਦੀਆਂ। ਉਹਨਾਂ ਦੇ ਕਿ ਸਾਡੀਆਂ ਜੇਬਾਂ ਭਰੀਆਂ ਜਾਣ, ਸਾਡੇ ਪੈਸੇ ਆਈ ਜਾਣ, ਖਸਮਾਂ ਨੂੰ ਖਾਵੇ ਪੰਜਾਬ। ਜਿਵੇਂ ਪਹਿਲਾਂ ਪੰਜਾਬ ਨੂੰ ਖ ਲੁੱਟ ਕੇ ਲੈ ਗਏ, ਹੁਣ ਪੰਜਾਬ ਫਿਰ ਲੁੱਟਿਆ ਜਾ ਰਿਹਾ ਹੈਗਾ। ਹੁਣ ਫਿਰ ਫਿਰ ਸਾਡਾ ਭਗਵੰਤ ਮਾਨ ਸਾਹਿਬ ਰੋਜ਼ ਵਿਚਾਰੇ ਕਹਿ ਦਿੰਦੇ ਨੇ ਕਿ ਅਸੀਂ ਰੰਗਲਾ ਪੰਜਾਬ ਬਣਾਵਾਂ। ਕਿਵੇਂ ਰੰਗਲਾ ਪੰਜਾਬ ਬਣਾ ਲਓਗੇ ਤੁਸੀਂ? ਗੱਲਾਂ ਦੇ ਨਾਲ ਰੰਗਲਾ ਪੰਜਾਬ ਬਣੂਗਾ? ਮਾਈਨਿੰਗ ਤੇ ਅੱਜ ਵੀ ਹੋ ਰਹੀ ਹੈ, ਨਸ਼ਾ ਅੱਜ ਵੀ ਵਿਕ ਰਿਹਾ, ਕਿਵੇਂ? ਕੋਈ ਇੱਕ ਤੇ ਉਦਾਹਰਨ ਦਿਓ ਨਾ। ਆਪਾਂ ਇਹ ਤਾਂ ਨਹੀਂ ਕਹਿ ਸਕਦੇ ਹੈਗੇ ਕਿ ਪਿਛਲਿਆਂ ਨੇ ਕੰਡੇ ਬੀਜੇ, ਕਿਉਂ ਕੰਡੇ ਬੀਜੇ ਆ? ਬਾਈ ਮਿੰਟ
ਉਲਟਾ ਇੱਕ ਇੱਕ ਉਦਾਹਰਨ ਐਸੀ ਆਉਂਦੀ ਹੈ ਜਿਹੜੀ ਕਿ ਉਲਟ ਸਰਕਾਰ ਦੇ ਕੰਮ ਨੀਤੀ ਦੇ ਕਰ ਰਹੀ ਹੈ, ਜੋ ਕਹਿੰਦੇ ਆ ਉਹਦੇ ਉਲਟ। ਉਹ ਇਹ ਹੈ ਕਿ ਤਰਨਤਾਰਨ ਤਾਂ ਜਿੱਥੇ ਐਸਐਸਪੀ ਨੇ ਕਾਰਵਾਈ ਕੀਤੀ, ਉਧਰ ਐਸਐਸਪੀ ਨੂੰ ਹਾਲੇ ਤੱਕ ਪੋਸਟਿੰਗ ਨਹੀਂ ਮਿਲੀ, ਜਿਹੜਾ ਹਟਾ ਦਿੱਤਾ ਗਿਆ, ਤੇ ਜਿੱਧਰ ਰੋਪੜ ਵਾਲੇ ਦੀ ਝਾੜ ਝੰਬ ਹੋਈ ਉਹਨੂੰ ਫੇਰ ਉਹੋ ਜਿਹਾ ਜ਼ਿਲ੍ਹਾ ਦੇ ਦਿੱਤਾ ਗਿਆ, ਹਾਲਾਂਕਿ ਦੋ ਦੋ ਜ਼ਿਲ੍ਹਿਆਂ ਦੀ ਚਾਰਜ ਸਾਂਭੀ ਬੈਠੇ ਅੱਜ ਕੱਲ੍ਹ ਉਹ।
ਉਹਦਾ ਮਤਲਬ ਕਿ ਜਿਹੜਾ ਤਰਨ ਤਾਰਨ ਵਾਲਾ ਸੀ ਉਹਦਾ ਕੋਈ ਵਾਲੀ ਵਾਰਸ ਨਹੀਂ ਹੈਗਾ ਹੈ, ਜਿਹੜਾ ਰੋਪੜ ਵਾਲਾ ਜਿਹੜਾ ਬਾਈ ਨੇਮ ਸੰਮਨ ਕੀਤਾ ਹੈਗਾ ਹਾਈ ਕੋਰਟ ਨੇ, ਉਹਦਾ ਵਾਲੀ ਵਾਰਸ ਹੋਊਗਾ। ਉਹ ਸਵਾਲ ਹੈਗਾ ਨਾ ਕਿ ਉਹਨਾਂ ਦੀ ਦਿੱਲੀ ਤੱਕ ਪਹੁੰਚ ਹੋਊਗੀ, ਤਰਨ ਤਾਰਨ ਵਾਲੇ ਦੀ ਦਿੱਲੀ ਤੱਕ ਨਹੀਂ ਪਹੁੰਚ ਹੋਊਗੀ। ਸਾਰੇ ਪੰਜਾਬ ਨੂੰ ਪਤਾ ਹੀ ਹੈ ਕਿ ਐਸਐਸਪੀ ਕਿਵੇਂ ਲੱਗ ਰਹੇ ਨੇ, ਡੀਸੀ ਕਿਵੇਂ ਲੱਗ ਰਹੇ ਨੇ, ਸਾਰਿਆਂ ਨੂੰ ਪਤਾ ਹੈਗਾ। ਕਿਉਂਕਿ ਪਿਛਲੇ ਤੁਸੀਂ ਦੇਖ ਲਓ ਵੀਹ ਪੱਚੀ ਸਾਲ ਤੋਂ ਦੇਖ ਲਓ, ਉਹ ਐਸਐਸਪੀ ਨੇ, ਉਹੀ ਐਸਐਚਓ ਨੇ, ਉਹੀ ਡੀਐਸਪੀ ਨੇ, ਉਹੀ ਡੀਆਈਜੀ ਨੇ, ਉਹੀ ਆਈਜੀ ਨੇ, ਨਵਾਂ ਤਾਂ ਕੋਈ ਲੱਗਦਾ ਨਹੀਂ, ਇੱਕਾ ਦੁੱਕਾ ਲੱਗ ਜਾਂਦਾ ਹੈਗਾ, ਬਾਕੀ ਤਾਂ ਸਾਰੇ ਉਹੀ ਹੈ। ਮਤਲਬ ਜਿਨ੍ਹਾਂ ਦਾ ਪੱਲਾ ਭਾਰੀ ਹੋਊਗਾ ਜਾਂ ਜਿਨ੍ਹਾਂ ਦੀ ਪਹੁੰਚ ਆ, ਅਪਰੋਚ ਆ। ਹੁਣ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਪੰਜਾਬ ਸਰਕਾਰ ਕਹਿ ਰਹੀ ਆ ਕਿ ਮਾਈਨਿੰਗ ਇਹਨਾਂ ਤੇ ਹੁਣ ਕਹਿਣਾ ਬੰਦ ਕਰਤਾ, ਹੁਣ ਤੇ ਇਹਨਾਂ ਨੇ ਇਹ ਵੀ ਨਹੀਂ ਕਹਿਣਾ ਬੰਦ ਕਰਤਾ ਕਿ ਇਹ ਕੱਟੜ ਇਮਾਨਦਾਰ ਆ। ਪਹਿਲਾਂ ਕਹਿੰਦੇ ਸੀ, ਕਿਉਂਕਿ ਹੁਣ ਸਾਰਿਆਂ ਦੇ ਹੁਣ ਦੂਜਾ ਕੀ ਨਾ ਭੇਦ ਖੁੱਲ੍ਹ ਗਏ, ਲੋਕਾਂ ਨੂੰ ਪਤਾ ਲੱਗ ਗਿਆ ਹੈਗਾ।
ਭੇਤ ਖੁੱਲ੍ਹ ਗਏ।
ਹੁਣ ਸਵਾਲ ਇਸ ਮਸਲੇ ਦੇ ਵਿੱਚ ਕਿ ਹੁਣ ਦੇਖੋ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਪੰਜਾਬ ਸਰਕਾਰ ਕੀ ਜਵਾਬ ਦਿੰਦੀ, ਜਿਹੜਾ ਨਵਜੋਤ ਸਿੰਘ ਸਿੱਧੂ ਹੋਣਾਂ ਨੇ ਮਸਲਾ ਉਠਾਇਆ, ਕਿਉਂਕਿ ਬੜਾ ਮਸਲਾ ਬੜਾ ਸੀਰੀਅਸ ਆ, ਕਿਉਂਕਿ ਉਹ ਨਵਜੋਤ ਸਿੰਘ ਸਿੱਧੂ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਵਿੱਚ ਉਹ ਤੇਲੰਗਾਨਾ, ਆਂਧਰਾ ਪ੍ਰਦੇਸ਼, ਕਈ ਸੂਬਿਆਂ ਦਾ ਦੌਰਾ ਕਰਕੇ ਆਇਆ ਸੀ ਕਿ ਉੱਥੇ ਸਾਡੇ ਕੋਲ ਤਾਂ ਕਿੰਨੇ ਦਰਿਆ ਨੇ, ਪੌਣੇ ਤਿੰਨ ਦਰਿਆ ਨੇ ਸਾਡੇ ਕੋਲ, ਜਿੰਨੀ ਆਉਂਦੀ ਆ, ਕਿਉਂਕਿ ਜਦੋਂ ਮੀਂਹ ਪੈਂਦੇ ਹੈਗੇ ਨੇ ਰੇਤਾ ਨਵੀਂ ਆ ਜਾਂਦੀ, ਸਭ ਕੁਛ ਆ ਜਾਂਦਾ, ਪੱਥਰ ਨਵੇਂ ਆ ਜਾਂਦੇ ਨੇ।
ਜੀ।
ਉਹਨਾਂ ਕੋਲ ਤਾਂ ਹੈ ਵੀ ਨਹੀਂ, ਤੇ ਉਹਨਾਂ ਕੋਲ ਕਿੰਨੀ ਇਨਕਮ ਹੈਗੀ ਆ, ਸਾਡੇ ਕੋਲ ਕਿੰਨੀ ਇਨਕਮ ਨਹੀਂ ਹੈ। ਅਰਵਿੰਦ ਕੇਜਰੀਵਾਲ ਸਾਹਿਬ ਤੇ ਕਹਿੰਦੇ ਸੀ ਅਸੀਂ ਤੀਹ ਹਜ਼ਾਰ ਕਰੋੜ ਰੁਪਈਆ ਕੱਢ ਲੈਣਾ ਗਾ, ਉਹ ਬਾਈਆਂ ਮਹੀਨਿਆਂ ਦਾ ਤੀਹ ਹਜ਼ਾਰ ਕਰੋੜ ਰੁਪਈਆ ਹਰਪਾਲ ਸਿੰਘ ਚੀਮਾ ਨੂੰ ਦੱਸਣਾ ਚਾਹੀਦਾ ਕਿ ਕਿੰਨੇ ਆਏ ਨੇ ਪੈਸੇ ਪੰਜਾਬ ਦੇ ਖਾਤੇ ਦੇ ਵਿੱਚ, ਜਾਂ ਫਿਰ ਅਰਵਿੰਦ ਕੇਜਰੀਵਾਲ ਸਾਹਿਬ ਝੂਠ ਬੋਲਦੇ ਰਹੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਰਹੇ ਨੇ, ਕੁਛ ਨਾ ਕੁਛ ਦੱਸਣਾ ਪਊਗਾ। ਪਰ ਇਸ ਮਸਲੇ ਦੇ ਵਿੱਚ ਪੰਜਾਬ ਦੀ ਕੋਈ ਪੰਜਾਬ ਦਾ ਕੋਈ ਮੰਤਰੀ ਗੱਲ ਕਰਕੇ ਨਹੀਂ ਰਾਜੀ, ਕਿਉਂਕਿ ਗੱਲ ਕਰਕੇ ਤਾਂ ਰਾਜੀ ਹੋਊ ਜੇ ਫੈਕਟਸ ਹੋਣਗੇ, ਦੱਸਣਾ ਪਊਗਾ, ਹਿਸਾਬ ਕਿਤਾਬ ਦੱਸਣਾ ਪਊਗਾ ਕਿ ਪਿਛਲੇ ਬਾਈ ਮਹੀਨਿਆਂ ਦੇ ਵਿੱਚ ਪੰਜਾਬ ਸਰਕਾਰ ਨੂੰ ਕਿੰਨਾ ਮਾਈਨਿੰਗ ਤੋਂ ਪੈਸਾ ਆਇਆ ਹੈਗਾ, ਜਿਹੜੀ ਸਰਕਾਰ ਦਿੰਦੀ ਆਕਸ਼ਨ ਦੇ, ਉਹ ਦੱਸਣ ਘੱਟੋ ਘੱਟ ਵੀ ਦੋ ਸੌ ਕਰੋੜ ਆਇਆ, ਚਾਰ ਸੌ ਕਰੋੜ ਪਿਆ, ਚਾਰ ਹਜ਼ਾਰ ਕਰੋੜ ਰੁਪਈਆ। ਤੇ ਜੇ ਨਹੀਂ ਆਇਆ ਤੇ ਫਿਰ ਉਹ ਜਿਹੜਾ ਤੀਹ ਹਜ਼ਾਰ ਕਰੋੜ ਰੁਪਈਏ ਦਾ ਤੁਸੀਂ ਲਾਇਆ ਸੀ ਅੰਦਾਜ਼ਾ, ਉਹ ਤੀਹ ਹਜ਼ਾਰ ਕਰੋੜ ਰੁਪਈਆ ਕਿੱਥੇ ਗਿਆ, ਉਹ ਕਿਹਦੀ ਜੇਬ 'ਚ ਗਿਆ, ਉਹ ਸਭ ਤੋਂ ਵੱਡਾ ਸਵਾਲ। ਹੁਣ ਦੇਖਦੇ ਹਾਂ ਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਜਵਾਬ ਕੀ ਦਿੰਦੇ, ਔਰ ਇਸ ਮਸਲੇ ਦੇ ਵਿੱਚ ਇਹ ਬਹੁਤ ਵੱਡਾ ਮੁੱਦਾ ਪੰਜਾਬ ਦਾ, ਕਿਉਂਕਿ ਮਾਈਨਿੰਗ ਵਾਲਾ ਜਿਹੜਾ ਮੁੱਦਾ ਹੈਗਾ ਇਹ ਬਹੁਤ ਜ਼ਿਆਦਾ, ਔਰ ਇਹਦੇ ਅਗਰ ਮਾਈਨਿੰਗ 'ਤੇ ਪੰਜਾਬ ਸਰਕਾਰ ਕੰਟਰੋਲ ਕਰ ਲੇ ਨਾ ਜੀ, ਜਾਂ ਸਰਕਾਰ ਆਪਣੇ ਹਿਸਾਬ ਦੇ ਨਾਲ ਵੇਚਣੀ ਸ਼ੁਰੂ, ਤੇ ਤੀਹ ਹਜ਼ਾਰ ਕਰੋੜ ਰੁਪਈਆ ਤੇ ਇੱਕ ਸਾਲ ਦਾ ਬਹੁਤ ਆ। ਤੁਸੀਂ ਪੰਜਾਂ ਸਾਲਾਂ ਨੂੰ ਕਰ ਲਓ ਡੇਢ ਲੱਖ ਕਰੋੜ ਰੁਪਈਆ ਤੇ ਇਸ ਤੋਂ ਹੀ ਆ ਜਾਂਦਾ ਹੈਗਾ। ਵੀਹ ਹਜ਼ਾਰ ਕਰੋੜ ਰੁਪਈਆ ਤੁਸੀਂ ਸ਼ਰਾਬ ਤੇ ਕਹਿ ਰਹੇ ਸੀ, ਪੰਜਾਂ ਸਾਲਾਂ ਇੱਕ ਲੱਖ ਕਰੋੜ ਰੁਪਈਆ, ਮਤਲਬ ਢਾਈ ਲੱਖ ਕਰੋੜ ਰੁਪਈਆ ਤੇ ਮਾਈਨਿੰਗ ਤੇ ਸ਼ਰਾਬ ਤੋਂ ਆ ਸਕਦਾ। ਤੇ ਸਾਡੇ ਪੰਜਾਬ ਤੇ ਕਰਜ਼ਾ ਕਿੰਨਾ ਹੈਗਾ ਜੀ? ਦੋ ਲੱਖ ਬਿਆਸੀ ਹਜ਼ਾਰ ਕਰੋੜ ਰੁਪਈਆ। ਢਾਈ ਢਾਈ ਲੱਖ ਕਰੋੜ ਨੂੰ ਕੱਢ ਲਓ ਹੈਗਾ, ਕਿੰਨਾ ਰਹਿ ਗਿਆ? ਤੀਹ ਹਜ਼ਾਰ ਕਰੋੜ ਰਹਿ ਗਿਆ। ਮਤਲਬ ਪੰਜਾਂ ਸਾਲਾਂ 'ਚ ਇਸ ਕਰਜ਼ਾ ਹੀ ਲਾਹ ਸਕਦੇ ਪੰਜਾਬ ਦਾ।
ਜੀ।
ਇਹਦਾ ਮਤਲਬ ਹੈ ਕਿ ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈਗਾ, ਪਹਿਲਾਂ ਵੀ ਲੁੱਟਿਆ ਜਾ ਰਿਹਾ ਪੰਜਾਬ, ਤੇ ਪੰਜਾਬ ਅੱਜ ਵੀ ਲੁੱਟਿਆ ਜਾ ਰਿਹਾ ਹੈਗਾ, ਜਾਂ ਫਿਰ ਇੱਕ ਦੂਜੇ ਨੂੰ ਸਿਰਫ ਬਦਨਾਮ ਹੀ ਕਰ ਰਹੇ ਨੇ, ਇਹੀ ਹੋ ਸਕਦਾ।
ਜੀ। ਇੱਕ ਤੀਜਾ ਮਸਲਾ ਬੜਾ ਅਹਿਮ ਇਸ ਕਰਕੇ ਪੰਥਕ ਹਲਕਿਆਂ 'ਚ ਉਦੋਂ ਦੀ ਚਰਚਾ ਮੁੜ ਚੱਲੀ ਹੈ, ਚਾਹੇ ਤੀਹ ਇਕੱਤੀ ਸਾਲ ਹੋ ਗਏ ਉਸ ਕੇਸ ਨੂੰ, ਜਥੇਦਾਰ ਕੌਂਕੇ ਵਾਲੇ ਮਾਮਲੇ 'ਚ। ਹੁਣ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਪਾਸੇ ਲੀਡਰ ਇਹ ਦਲੀਲਾਂ ਰੱਖ ਰਹੇ ਨੇ ਕਿ ਉਸ ਰਿਪੋਰਟ 'ਚ ਇਹੋ ਜਿਹੀ ਕੋਈ ਖਾਸ ਗੱਲ ਨਹੀਂ ਸੀ ਜਿਹਦੇ ਕਰਕੇ ਭੰਡਿਆ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਨੂੰ ਕਿ ਅੱਗੇ ਕੋਈ ਕਾਰਵਾਈ ਨਹੀਂ ਹੋਈ, ਇਹ ਨਹੀਂ ਕੀਤਾ, ਉਹ ਨਹੀਂ ਕੀਤਾ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਜਿਸ ਵੇਲੇ ਅਸੀਂ ਗੱਲ ਕਰ ਰਹੇ ਹਾਂ, ਉਹ ਕੌਂਕੇ ਪਿੰਡ ਪਹੁੰਚ ਗਏ ਪਰਿਵਾਰ ਨੂੰ ਮਿਲਣ ਵਾਸਤੇ। ਹੁਣ ਉੱਥੇ ਕੀ ਕੀ ਗੱਲਾਂ ਹੁੰਦੀਆਂ, ਉਹਦਾ ਰਿਜ਼ਲਟ ਕੀ ਆਉਂਦਾ, ਇਹਦੇ ਕੀ ਮਾਇਨੇ ਨਿਕਲ ਸਕਦੇ ਆ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਚਾਹੀਦਾ ਸਿਰਫ ਜਥੇਦਾਰ gurdev singh kaunke ਦੇ ਘਰ ਨਹੀਂ ਹੀ ਨਾ ਜਾਣ, ਜਿਨ੍ਹਾਂ ਜਿਨ੍ਹਾਂ ਦੇ ਨਾਲ ਉਸ ਕਾਲੇ ਦੌਰ ਦੇ ਵਿੱਚ ਧੱਕਾ ਹੋਇਆ, kps ਗਿੱਲ ਦੀ ਸਰਕਾਰ ਦੇ ਵਿੱਚ, ਬੇਅੰਤ ਸਿੰਘ ਦੀ ਸਰਕਾਰ ਵੇਲੇ, ਜਦੋਂ ਪੰਜਾਬ ਦੇ ਮੁੰਡੇ ਮਾਰੇ ਗਏ ਨੇ, ਝੂਠੇ ਮੁਕਾਬਲੇ ਕਰਕੇ ਮਾਰੇ ਗਏ ਨੇ, ਦਰਿਆਵਾਂ ਦੇ ਵਿੱਚ ਲਾਸ਼ਾਂ ਰੁੜਦੀਆਂ ਰਹੀਆਂ, ਧੀਆਂ ਭੈਣਾਂ ਨੂੰ ਥਾਣੇ ਉਹਨਾਂ ਦੀਆਂ ਇੱਜ਼ਤਾਂ ਲੁੱਟਦੇ ਰਹੇ ਨੇ ਪੁਲਿਸ, ਉਹਨਾਂ ਸਾਰਿਆਂ ਦੇ ਘਰ ਜਾਣਾ ਚਾਹੀਦਾ ਹੈਗਾ। gurdev singh kaunke ਸਮੇਤ ਉਹਨਾਂ ਸਾਰਿਆਂ ਦੇ ਘਰ ਜਾਣਾ ਚਾਹੀਦਾ। ਜੇ ਬੀਜੇਪੀ ਨੱਥੂ ਰਾਮ ਗੋਡਸੇ ਨੂੰ ਹੀਰੋ ਮੰਨਦੀ ਹੈ, ਜੇ ਉਹ ਪਰਾਗ ਵੀ ਨੂੰ ਉਹਨੂੰ ਟਿਕਟ ਦੇ ਕੇ ਐਮਪੀ ਬਣਾ ਸਕਦੇ, ਤਾਂ ਤੁਸੀਂ ਕਿਉਂ ਨਹੀਂ ਕਰ ਸਕਦੇ ਹੈਗੇ ਨੇ? ਜਿਨ੍ਹਾਂ ਨੇ ਕੌਮ ਦੀ ਖਾਤਰ ਲੜਾਈ ਲੜੀ ਆ, ਤੁਸੀਂ ਉਹਨਾਂ ਦੇ ਘਰ ਕਿਉਂ, ਤੁਹਾਨੂੰ ਕਹਿਣ ਕੌਣ ਡਰਦਾ ਹੈ, ਡਰ ਲੱਗ ਰਿਹਾ ਹੈਗਾ? ਤੇ ਇਸ ਕਰਕੇ ਇਸ ਮਸਲੇ ਸਿਰਫ ਕੌਂਕੇ ਸਾਹਿਬ ਦੇ ਘਰ ਨਹੀਂ, ਬਾਕੀ ਘਰਾਂ ਦੇ ਵਿੱਚ ਜਾਣਾ ਚਾਹੀਦਾ ਔਰ ਹਰ ਘਰ ਦੇ ਵਿੱਚ ਜਾ ਕੇ ਮਾਫੀ ਮੰਗਣੀ ਚਾਹੀਦੀ ਹੈਗੀ ਆ। ਜਥੇਦਾਰ ਕੌਂਕੇ ਦੀ ਵਿਧਵਾ ਕੋਲੋਂ ਮਾਫੀ ਮੰਗਣੀ ਚਾਹੀਦੀ ਆ ਕਿ ਸਾਨੂੰ ਬਖਸ਼ੋ, ਅਸੀਂ ਸਾਡੀ ਸੱਤਾ ਸੀ, ਅਸੀਂ ਇਨਸਾਫ ਨਹੀਂ ਦਵਾ ਪਾਇਆ ਗੇ। ਜਦ bp Tiwari ਦੀ ਰਿਪੋਰਟ ਦੇ ਵਿੱਚ ਸਭ ਕੁਝ ਨਸ਼ਰ ਹੋ ਚੁੱਕਾ, ਉਹਨਾਂ ਨੇ kps Gill ਤੇ ਉਂਗਲ ਕੀਤੀ, ਉਹਨਾਂ ਨੇ ਆਪਣੇ ਡੀਜੀਪੀ ਤੇ ਉਂਗਲ ਕੀਤੀ ਤੇ ਅਕਾਲੀ ਦਲ ਦੇ ਤਿੰਨ ਚਾਰ ਬੁਲਾਰੇ ਜਿਨ੍ਹਾਂ ਨੇ ਚੰਗੀ ਤਰ੍ਹਾਂ ਰਿਪੋਰਟ ਨਹੀਂ ਪੜ੍ਹੀ, ਉਹ ਰਿਪੋਰਟ ਨੂੰ ਆਪਣੀ ਪਰਿਭਾਸ਼ਾ ਦੇ ਤੌਰ ਤੇ ਦੱਸ ਰਹੇ ਨੇ। ਤੇ ਫਿਰ ਅੱਜ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਘਰ ਕੀ ਲੈਣ ਗਿਆ ਹੈਗਾ? ਜੇ ਤੁਸੀਂ ਕਹਿੰਦੇ ਕਿ bp Tiwari ਨੇ ਕੁਝ ਲਿਖਿਆ ਨਹੀਂ ਹੈਗਾ, ਉਹਦੇ 'ਚ ਕਿਸੇ ਨੂੰ ਗਿਲਟੀ ਕਰਾਰ ਦਿੱਤਾ ਨਹੀਂ ਹੈ, ਤੇ ਫਿਰ ਤੁਸੀਂ ਅੱਜ ਉਹਨਾਂ ਦੇ ਘਰ ਕੀ ਲੈਣ ਗਏ ਨਾ? ਮਤਲਬ ਅਕਾਲੀ ਦਲ ਬੜੇ ਬੁਰੀ ਤਰ੍ਹਾਂ ਬੈਕਫੁੱਟ ਤੇ ਆਇਆ ਹੋਇਆ ਵਾ। ਇਹਨਾਂ ਨੂੰ ਹਜੇ ਤੱਕ ਸਮਝ ਨਹੀਂ ਲੱਗ ਰਹੀ ਕਿ ਅਸੀਂ ਕਰਨਾ ਕੀ ਹੈ ਤੇ ਨਹੀਂ ਕੀ ਕਰਨਾ।
ਹਾਲਾਂਕਿ ਹਾਲਾਂਕਿ ਪਾਰਟੀ ਇੰਨੀ ਪੁਰਾਣੀ ਹੈ, ਸਦੀ ਤੋਂ ਵੱਧ ਸਮਾਂ ਹੋ ਗਿਆ, ਪਾਰਟੀ ਇੰਨੀ ਜ਼ਿਆਦਾ ਪੁਰਾਣੀ ਹੋਵੇ ਤੇ ਲੀਡਰ ਫਿਰ ਵੀ ਕਾਹਲੀ ਕਰ ਜਾਂਦੇ ਆ, ਇਹੋ ਜਿਹੇ ਬਿਆਨ ਦੇ ਜਾਂਦੇ ਆ ਵੀ ਇੱਕ ਪਾਸੇ ਤਾਂ ਕਹਿ ਦਿੰਦੇ ਆ ਕਿ ਇਹ ਚੀਜ਼ ਠੀਕ ਨਹੀਂ, ਦੂਜੇ ਪਾਸੇ ਉਹੀ ਗਤੀਵਿਧੀ ਕਰ ਜਾਂਦੇ ਆ।
ਪਾਰਟੀ ਪੁਰਾਣੀ ਹੈ, ਲੀਡਰ ਨਵੇਂ ਆ ਗਏ ਨਾ ਜੀ। ਨਵੇਂ ਲੀਡਰ ਉਹ ਆ ਗਏ ਨੇ ਜਿਨ੍ਹਾਂ ਨੂੰ ਅਕਾਲੀ ਦਲ ਦੇ ਇਤਿਹਾਸ ਦਾ ਨਹੀਂ ਪਤਾ ਹੈਗਾ। ਨਵੇਂ ਲੀਡਰ ਆ ਗਏ ਜਿਨ੍ਹਾਂ ਨੂੰ ਪੰਜਾਬ ਦੇ ਇਤਿਹਾਸ ਦਾ ਨਹੀਂ ਪਤਾ। ਨਵੇਂ ਲੀਡਰ ਆ ਗਏ ਨੇ ਜਿਨ੍ਹਾਂ ਨੂੰ ਅਕਾਲ ਤਖਤ ਦੇ ਇਤਿਹਾਸ ਦਾ ਨਹੀਂ ਪਤਾ। ਨਵੇਂ ਲੀਡਰ ਆ ਗਏ ਜਿਨ੍ਹਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਤਿਹਾਸ ਦਾ ਨਹੀਂ ਪਤਾ। ਜਦੋਂ ਤੁਸੀਂ ਟਕਸਾਲੀਆਂ ਨੂੰ ਨਜ਼ਰਅੰਦਾਜ਼ ਕਰਕੇ ਵਪਾਰੀਆਂ ਨੂੰ ਅੱਗੇ ਲੈ ਕੇ ਆਓਗੇ ਨਾ, ਤਾਂ ਉਦੋਂ ਹਸ਼ਰ ਇੱਦਾਂ ਹੀ ਹੁੰਦਾ ਹੈਗਾ। gurdev singh kaunke ਸਾਹਿਬ ਦਾ ਜਦੋਂ ਸਰਬੱਤ ਖਾਲਸਾ ਦੇ ਵਿੱਚ ਉਹਨਾਂ ਨੂੰ ਕਾਰਜਕਾਰੀ ਥਾਪਿਆ ਗਿਆ ਜਥੇਦਾਰ, ਤੇ ਅੱਜ ਤੱਕ ਸਰਕਾਰ ਰਹੀ ਹੈ, ਉਹ ਹੁਣ ਦੱਸੋ ਪੰਜਾਬ ਪੁਲਿਸ ਦੱਸੇ ਕਿ ਭਗੌੜਾ ਕਿੱਥੇ, ਛਾਪੇ ਮਾਰੇ ਕਦੀ ਪੰਜਾਬ ਪੁਲਿਸ ਨੇ? ਮਤਲਬ ਇਹ ਤੇ gurdev singh kaunke ਦਾ ਹੀ ਸਵਾਲ ਆ ਤੁਹਾਨੂੰ। ਤੇ ਹੁਣ ਇਹ ਨਾ ਕਰਨਾ ਕਿ gurdev singh kaunke ਦੀ ਘਰਵਾਲੀ ਨੂੰ ਆਪਾਂ ਲੁਧਿਆਣਾ ਲੋਕ ਸਭਾ ਮੈਂਬਰ ਉਤਾਰ ਦਿੰਦੇ ਹੈਗੇ ਨੇ। ਅਕਾਲੀ ਦਲ ਇਹੋ ਜਿਹੇ ਵੀ ਬੜੇ ਡਰਾਮੇ ਕਰ ਜਾਂਦਾ ਹੈਗਾ,
ਤੇ ਸੰਗਰੂਰ ਉਹਨਾਂ ਨੇ ਕੀਤਾ ਇੱਕ ਤਜਰਬਾ ਬੰਦੀ ਸਿੰਘ ਵਾਲੇ ਮਾਮਲੇ 'ਚ।
ਨਹੀਂ ਤੇ ਕੁਛ ਪੱਲੇ ਨਹੀਂ ਪੈਂਦਾ। ਇੱਦਾਂ ਨਹੀਂ ਨਾ ਲੋਕੀ ਕਿ ਇਹ ਥੋੜ੍ਹਾ ਫਿਰ ਤੇ ਅਕਾਲੀ ਦਲ ਨੂੰ ਉਦਣ ਗਲਤੀ ਕੀਤੀ ਜਦੋਂ ਜਸਵੰਤ ਸਿੰਘ ਖਾਲੜਾ ਦੀ ਮੈਂ ਜਿਹੜੇ ਜੀਵਨ ਪਤਨੀ ਸੀ ਪਰਮਜੀਤ ਕੌਰ ਖਾਲੜਾ, ਉਹਨਾਂ ਦੀ ਬਰਾਬਰ ਤੋਂ ਫਿਰ ਬੀਬੀ ਜਗੀਰ ਕੌਰ ਖੜੀ ਕਰ ਦਿੱਤੀ ਸੀ ਨਾ। ਇੱਦਾਂ ਉਮੀਦਵਾਰ ਖੜੇ ਕਰ ਦੇ ਨਾਲ ਤਾਂ ਤੁਹਾਨੂੰ ਕੌਮ ਨੇ ਮਾਫ ਨਹੀਂ ਕਰਨਾ ਗਾ। ਤੁਹਾਨੂੰ ਇਹ ਪ੍ਰੋਮਿਸ ਕਰਨਾ ਚਾਹੀਦਾ ਹੈ ਕਿ ਜਦੋਂ ਸਾਡੀ ਹੁਣ ਸਰਕਾਰ ਬਣੀ, ਅਸੀਂ ਚੁਣ ਚੁਣ ਕੇ ਬਦਲੇ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ, ਜਿਹੜਾ ਵੀ ਦੋਸ਼ੀ ਹੋਇਆ ਉਹਨੂੰ ਸਜ਼ਾ ਦਿਲਾਵਾਂਗੇ। ਤੁਸੀਂ ਦਿਲਾਈ ਨਹੀਂ ਸਜ਼ਾ, ਕਿਉਂਕਿ ਸਵਾਲ ਇਹ ਹੈ ਕਿ ਜਿਹੜੇ ਘੋਟਣੇ ਹੋਣੀ ਹੈ, ਜਿਨ੍ਹਾਂ ਦਾ ਨਾਮ ਚੱਲਦਾ ਹੈਗਾ, ਉਹਨਾਂ ਦਾ ਉਹਨਾਂ ਨੂੰ ਤੁਸੀਂ ਕੀਤਾ ਕੀ ਹੈਗਾ ਨਾ? ਹੋਰ ਬਹੁਤ ਆਫੀਸਰ ਨੇ ਉਹ। ਹੁਣ ਸਵਾਲ ਇਹ ਹੈ ਕਿ ਅਕਾਲੀ ਦਲ ਚਾਰ ਕਦਮ ਅੱਗੇ ਵੱਧਦਾ, ਤਿੰਨ ਕਦਮ ਪਿੱਛੇ ਆਉਣੇ ਪੈਂਦੇ ਨੇ, ਕਿਉਂਕਿ ਆ gurdev singh kaunke ਵਾਲੇ ਮਸਲੇ 'ਚ ਬੈਕਫੁੱਟ ਤੇ ਸਰਕਾਰ ਇਹਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਆਉਣਾ ਪਏ। ਇਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਲੱਗਾ ਕਿ ਸਾਨੂੰ ਜਾਣਾ ਪਏ। ਉਹ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਉਹ ਗੁਰਬਚਨ ਸਿੰਘ ਗਰੇਵਾਲ ਨੇ, ਉਹ ਇਸ ਟਾਈਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿਮ ਕਮੇਟੀ ਦੇ ਮੈਂਬਰ ਨਹੀਂ ਹੈ, ਲੇਕਿਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਨਹੀਂ ਰਾਹ ਲੱਭਾ ਉਹਦਾ, ਜਾਂ ਜਿਹੜੇ ਉਹ ਨਵੇਂ ਜਨਰਲ ਸਕੱਤਰ ਨੇ ਰਜਿੰਦਰ ਸਿੰਘ ਮਹਿਤਾ, ਉਹਨੂੰ ਨਹੀਂ ਲੱਭਾ ਹੈਗਾ ਰਾਹ, ਗਰੇਵਾਲ ਨੂੰ ਲੱਗਾ, ਕਿਉਂਕਿ ਸ਼ਾਇਦ ਗਰੇਵਾਲ ਇਸ ਵਾਰ ਇਲੈਕਸ਼ਨ ਦੀ ਤਿਆਰੀ ਕਰ ਰਿਹਾ ਹੋਵੇ ਨਾ। ਅਕਾਲੀ ਦਲ ਦੀ ਮੁਸੀਬ ਪ੍ਰੋਬਲਮ ਹੀ ਇਹ ਹੈ, ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਸੱਤਾ ਦੇ ਵਿੱਚ ਹੁੰਦੇ ਨੇ ਉਦੋਂ ਇਹਨਾਂ ਨੂੰ ਕੁਝ ਨਹੀਂ, ਉਦੋਂ ਇਹਨਾਂ ਨੂੰ ਸਾਰਾ ਹਰਾ ਹਰਾ ਦਿਖਦਾ ਗਾ, ਤੇ ਹੁਣ ਇਹਨਾਂ ਨੂੰ ਲੱਗਦਾ ਕਿ ਨਹੀਂ ਸਾਨੂੰ ਹਰ ਜਾਣਾ ਚਾਹੀਦਾ। ਤੇ ਮੈਨੂੰ ਲੱਗਦਾ ਕਿ ਕੌਂਕੇ ਸਾਹਿਬ ਹੀ ਨਹੀਂ, ਉਹਨਾਂ ਤਮਾਮ ਸਾਰੇ ਲੋਕਾਂ ਦੇ ਘਰ ਜਾਣਾ ਚਾਹੀਦਾ ਜਿਹੜਾ ਕਾਂਗਰਸ ਦੀ ਸਰਕਾਰ ਵੇਲੇ ਬਹੁਤ ਜ਼ਿਆਦਾ ਜ਼ਬਰ ਹੋਇਆ, ਤੇ ਜੇ ਤੁਹਾਡੀ ਸਰਕਾਰ ਵੇਲੇ ਵੀ ਜ਼ਬਰ ਕੀਤਾ ਪੁਲਿਸ, ਉਹਨਾਂ ਘਰ ਵੀ ਜਾਣਾ ਚਾਹੀਦਾ, ਕਿਉਂਕਿ ਬੇਅਦਬੀ ਵਾਲੇ ਮਸਲੇ ਦੇ ਵਿੱਚ ਹਾਲੇ ਤੱਕ ਪੰਜਾਬ ਲੋਕਾਂ ਨੂੰ ਜਾਂ ਮਾਨਵਤਾ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਇਨਸਾਫ ਨਹੀਂ ਮਿਲਿਆ। ਔਰ ਅਕਾਲੀ ਦਲ ਇੱਕ ਅਜਿਹੀ ਜਮਾਤ ਹੈ ਜਿਹੜੀ ਪੰਜਾਬ ਦੇ ਮਸਲੇ ਉਠਾਉਂਦੀ ਰਹੀ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਆ। ਬੜੀਆਂ ਲੜਾਈਆਂ ਲੜੀਆਂ ਪੂਰੇ ਹਿੰਦੁਸਤਾਨ ਦੇ ਵਿੱਚ, ਜਦੋਂ ਇੰਦਰਾ ਗਾਂਧੀ ਦੇ ਅੱਗੇ ਬੀਜੇਪੀ ਵਾਲਿਆਂ ਨੇ ਵੀ ਈਨ ਮੰਨ ਲਈ ਸੀ, ਵੱਡੇ ਵੱਡੇ ਜਿਹੜੇ ਅੱਜ ਕੱਲ੍ਹ ਬੀਜੇਪੀ ਦੇ ਵੱਡੇ ਲੀਡਰ ਨੇ ਜਿਹੜੇ ਕਹਿੰਦੇ ਕਿ ਅਸੀਂ ਹਿੰਦੂ ਰਾਸ਼ਟਰ ਬਣਾ, ਉਹ ਵੀ ਡਰਦੇ ਮਾਰੇ ਗੁਰਦੁਆਰੇ ਮੰਦਰਾਂ ਦੇ ਵਿੱਚ ਲੁੱਕ ਗਏ ਸੀ, ਪਰ ਅਕਾਲੀ ਦਲ ਨੇ ਇੰਨੀ ਮੰਨੀ ਸੀ। ਉਸ ਤੋਂ ਬਾਅਦ ਇੰਦਰਾ ਗਾਂਧੀ ਨੇ ਪੰਜਾਬ ਦੇ ਨਾਲ ਕੀ ਬਦਲ ਲਈ, ਉਹ ਇਤਿਹਾਸ ਦੇ ਵਿੱਚ ਸਭ ਕੁਝ ਦਰਜ ਹੈਗੇ ਨੇ। ਉਹ ਅਕਾਲੀ ਦਲ ਲੜਦਾ ਰਿਹਾ ਹੈਗਾ, ਪਰ ਹੁਣ ਅਕਾਲੀ ਦਲ ਪਤਾ ਨਹੀਂ ਕਿਉਂ ਨਹੀਂ, ਸਿਰਫ ਆਪਣੀ ਨਿੱਜੀ ਆ ਗਿਆ ਕਿ ਸੈਂਟਰ 'ਚ ਸਾਡਾ ਭਾਈਵਾਲ ਬਣ ਜੇ, ਸੈਂਟਰ 'ਚ ਇੱਕ ਅੱਧੀ ਅਸੀਂ ਵਜ਼ੀਰੀ ਲੈ ਲਈਏ, ਬਸ ਇੱਥੋਂ ਤੱਕ। ਜਦੋਂ ਤੁਹਾਡੀਆਂ ਲਾਲਸਾਵਾਂ ਵੱਧ ਜਾਣ ਤੇ ਕੌਮ ਪਿੱਛੇ ਰਹਿ ਜੇ, ਤੇ ਫਿਰ ਇਸੇ ਕਰਕੇ ਤਾਂ ਅਕਾਲੀ ਦਲ, ਕਦੀ ਅਕਾਲੀ ਦਲ ਨੇ ਸੋਚਿਆ ਕਿ ਤਿੰਨ ਐਮ ਐਲ ਏ ਆਉਣਗੇ? ਉਹ ਸਵਾਲ ਹੀ ਨਾ ਹੁਣ ਟੀਚਰਾਂ ਕਰਦੇ ਨੇ ਵੀ ਜੇ ਪੰਜਾਬ ਦੇ ਵਿੱਚ ਇੱਕ ਦਿਨ ਮੁੱਖ ਮੰਤਰੀ ਸਾਹਿਬ ਕਹਿ ਰਹੇ ਕਿ ਜੇ ਟ੍ਰਿਪਲ ਸਵਾਰੀ ਦਾ ਤਲਾਕ ਨਾ ਹੁੰਦਾ ਤੇ ਇੱਕੋ ਮੋਟਰਸਾਈਕਲ ਤੇ ਜਾ ਸਕਦੇ ਹਨ। ਇਹ ਹਾਲਾਤ ਨੇ ਸਿਆਸਤ ਦੇ ਵਿੱਚ। ਠੀਕ ਆ, ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ। ਬੀਜੇਪੀ ਕੋਲ ਵੀ ਕਿਸੇ ਵੇਲੇ ਦੋ ਐਮਪੀ ਤੇ ਇਸ ਟਾਈਮ ਉਹਨਾਂ ਕੋਲ ਇਕੱਲਿਆਂ ਕੋਲ ਤਿੰਨ ਤੋਂ ਤਿੰਨ ਸੌ ਤਿੰਨ ਹੈਗੇ ਨੇ, ਪਰ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਖਤਮ ਕਰਨ ਵਾਲੇ ਸਿਆਸੀ ਤੌਰ ਤੇ ਨਾ ਕਾਂਗਰਸ ਆ, ਨਾ ਬੀਜੇਪੀ ਹੈ, ਨਾ ਝਾੜੂ ਵਾਲੇ। ਜੇ ਅਕਾਲੀ ਦਲ ਖਤਮ ਹੋਇਆ, ਉਹ ਖੁਦ ਆਪਣੇ ਪੈਰੀਂ ਉਹਨਾਂ ਨੇ ਆਪ ਕੁਹਾੜੀ ਮਾਰੀ ਹੈਗੀ ਹੈ।
ਜੀ, ਬਹੁਤ ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਅਸੀਂ ਦੋ ਤਿੰਨ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਹੈ। ਇਹਨਾਂ ਸਾਰੇ ਮੁੱਦਿਆਂ ਬਾਰੇ ਤੁਹਾਡਾ ਕੀ ਮੰਨਣਾ ਹੈ, ਤੁਹਾਡੇ ਨਿੱਜੀ ਤੌਰ ਦੇ ਉੱਤੇ ਵਿਚਾਰ ਕੀ ਨੇ, ਆਪਣੇ ਆਪਣੀ ਰਾਏ ਕਮੈਂਟ ਬਾਕਸ ਦੇ ਜ਼ਰੀਏ ਸਾਂਝੀ ਕਰ ਸਕਦੇ ਹੋ। ਫਿਲਹਾਲ ਅੱਜ ਦੀ ਇਸ ਚਰਚਾ ਵਿੱਚ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।